ਹਾਂ, ਸੂਏ ਦੀ ਕੰਨੀ ਤੋਂ ਉੱਥੇ ਡਿੱਗਿਆ ਜਹਾਜ਼।
ਅੱਛਾ, ਪਿੱਪਲ ਹੈ ਇਹ ਤਰਸੇਮ ਸਿੰਘ, ਹੈ ਨਾ?
ਹਾਂ, ਪਿੱਪਲ ਆ ਜੀ।
ਪਿੱਪਲ ਹੈ ਭਾਈ, ਇਹ ਵੀ ਲੱਗਦਾ ਬੜਾ ਪੁਰਾਣਾ ਹੈ।
ਉਹ ਆਪਾਂ ਏਕਮ ਨੂੰ ਵੀ ਕਹਿੰਦੇ ਆ ਭਾਈ ਏਕਮ ਦੇ ਖੇਤ ਗੇੜਾ ਮਾਰ।
ਹਾਂ, ਅੱਛਾ, ਏਕਮਾ ਮੁੰਡੇ ਦੇ ਨਾਲ।
ਹਾਂਜੀ
ਜ਼ਿਮੀਂਦਾਰ ਹੈ ਜਿਹੜਾ, ਬੇਸ਼ੱਕ ਦੀ ਅੱਜ ਭਾਈ ਬਾਹਰਲੇ ਦੇਸ਼ਾਂ 'ਚ ਵਗ ਗਿਆ, ਚਾਹੇ ਉਹ ਮੰਨ ਕੇ ਚੱਲੋ ਵੱਡੇ ਟਰਾਲੇ ਪਾਲੇ ਜੋ ਵੀ ਕਰ ਲਿਆ, ਪਰ ਸਟਾਰਟਿੰਗ ਇਸੇ ਜ਼ਮੀਨ ਤੋਂ ਹੋਈ ਹੈ, ਹਨਾ?
ਹਾਂਜੀ, ਕੁਛ ਵੀ ਕਰ ਲਿਆ, ਇਸੇ ਤੋਂ ਹੋਈ ਆ। ਹਾਂਜੀ
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਜੇ ਐਸ ਕਾਲੇਕੇ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਪੀ ਬੀ ਉੱਨੀ ਕੇ ਟੀ ਵੀ ਤੇ, ਮੇਰੇ ਪਿੰਡ ਦੀਆਂ ਗੱਲਾਂ। ਅੱਜ ਫੇਰ ਇੱਕ ਨਵੀਂ ਗੱਲਬਾਤ ਤੁਹਾਡੇ ਨਾਲ ਕਰਾਂਗੇ। ਖੜੇ ਹਾਂ ਜੀ ਆਪਾਂ ਵੱਡੇ ਰੋਡ ਤੇ, ਜਿਹੜਾ ਭੀਖੀ ਬੁਢਲਾਡਾ ਰੋਡ ਹੈ, ਧਰੌਲੇ ਬਣੀ ਆਉਂਦੇ ਆ ਜਦੋਂ ਪਹਿਲਾ ਮੋਰਚਾ ਕਹਿ ਸਕਦੇ ਵੀ ਜਿੱਥੇ ਨਵਾਂ ਗੇਟ ਬਣਿਆ, ਪਿੰਡ ਕਾਲੇਕੇ ਨੂੰ ਐਂਟਰੀ ਹੁੰਦੀ ਹੈ, ਉੱਥੇ ਜੀ ਆਪਾਂ ਖੜੇ ਆਂਗੇ। ਪੱਕਾ ਥਾਂ ਟਿਕਾਣਾ ਤੁਹਾਨੂੰ ਦੱਸੀਏ ਤਾਂ ਆਪਾਂ ਖੜੇ ਆ ਜੀ ਨਮੇਸਰ ਦੇ ਪੰਪ ਕੋਲੇ, ਹਨਾ। ਮਸ਼ਹੂਰ ਹੈ ਜੀ, ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ, ਜਿਹੜੇ ਨਿਆਣੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਹੋ ਤਾਂ ਉਹਨਾਂ ਨੂੰ ਦੱਸਿਓ ਜ਼ਰੂਰ, ਹਨਾ, ਕਿਉਂਕਿ ਪਿੰਡ ਦੀਆਂ ਗੱਲਾਂ ਜਿਹੜਾ ਪ੍ਰੋਗਰਾਮ ਹੈ ਇਹਦੇ ਵਿੱਚ ਆਪਾਂ ਕਾਲੇਕੇ ਪਿੰਡ ਦੇ ਪੁਰਾਣੇ ਇਤਿਹਾਸ ਬਾਰੇ, ਪੁਰਾਣੀਆਂ ਗੱਲਾਂ ਬਾਤਾਂ ਬਾਰੇ ਗੱਲਬਾਤ ਹੈ ਜਿਹੜੀ ਆਪਾਂ ਕਰਦੇ ਰਹਿੰਦੇ ਹਾਂ। ਸੋ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਤੇ ਸਰਦਾਰ ਤਰਸੇਮ ਸਿੰਘ ਜੀ ਜੌਣਕੇ ਪਰਿਵਾਰ ਦੇ ਵਿੱਚੋਂ ਤਿੰਨ ਦਰਵਾਜ਼ਿਆਂ ਵਾਲੇ, ਉਹ ਸਾਡੇ ਨਾਲ ਨੇ। ਸਵਾਗਤ ਹੈ ਤੁਹਾਡਾ। ਆਪਾਂ ਗੱਲਬਾਤ ਕਰਦੇ ਹਾਂ ਜੀ ਅੱਜ ਡਹਿਰਾਂ ਵਾਲੇ ਖੇਤ ਦੀ ਗੱਲਬਾਤ ਕਰਾਂਗੇ, ਕਿਹੜੀਆਂ ਕਿਹੜੀਆਂ ਇਹਦੇ ਵਿੱਚ ਗੱਲਾਂ ਕਰਾਂਗੇ, ਤਾਂ ਸਾਡੇ ਨਾਲ ਬਣੇ ਰਹੋ ਵੀਡੀਓ ਦੇ ਵਿੱਚ। ਲਾਈਕ ਸ਼ੇਅਰ ਤੁਸੀਂ ਕਰ ਹੀ ਦੇਣਾ। ਧੰਨਵਾਦ ਤੁਹਾਡਾ। ਕਰਦੇ ਹਾਂ ਗੱਲਬਾਤ ਸਟਾਰਟ ਆਪਾਂ। ਲਓ ਜੀ ਦੋਸਤੋ, ਕਰਦੇ ਹਾਂ ਗੱਲਬਾਤ ਆਪਾਂ ਨਮੇਸਰ ਦੇ ਪੰਪ ਬਾਰੇ। ਸਾਡੇ ਨਾਲ ਜੁੜ ਚੁੱਕੇ ਨੇ ਬਾਈ ਰੋਸੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਬਹੁਤ ਸੋਹਣੀ ਸਪੋਰਟ ਕਰਦੇ ਹਨਾ, ਰੋਡ ਤੇ ਜਾਂਦੇ ਸੀਗੇ ਦੇਖ ਕੇ ਇਹ ਵੀ ਖੜ ਗਏ, ਇਹਨਾਂ ਦਾ ਵੀ ਧੰਨਵਾਦ ਹੈ। ਤਰਸੇਮ ਸਿੰਘ ਜੀ, ਗੱਲਬਾਤ ਕਰੀਏ ਇਸ ਪੰਪ ਬਾਰੇ, ਹਨਾ।
ਹਾਂਜੀ ਹਾਂਜੀ ਹਾਂਜੀ।
ਨਮੇਸਰ ਦਾ ਪੰਪ ਵੱਜਦਾ ਇਹ, ਕਿਉਂ ਵੱਜਦਾ? ਨਮੇਸਰ ਕੌਣ ਸੀ, ਕਦੋਂ ਲਾਇਆ ਤੀ, ਕੀ ਗੱਲਬਾਤ ਹੈ?
ਇਹ ਜਦੋਂ ਆਪਣੇ ਪੰਚਾਇਤ ਤੋਂ ਪਹਿਲਾਂ ਕਮੇਟੀ ਬਣੀ ਹੈ ਜੀ, ਲਾਲਾ ਜੀ ਆਪਣੇ ਨਮੇਸਰ ਲਾਲ ਜੀ, ਇਹ ਉਹਦੇ ਵਿੱਚ ਚੁਣੇ ਹੋਏ ਸੀ ਮੈਂਬਰ ਸੀਗੇ।
ਹੂੰ ਹੂੰ ਅੱਛਾ,
ਜਿਵੇਂ ਵਰਿਆਮ ਕਾ ਗੁਰਦਿੱਤ ਸਿੰਘ ਚਾਰ ਪਿੰਡਾਂ ਦਾ ਸੀਗਾ, ਇਹ ਆਪਣੇ ਪਿੰਡ ਦੇ ਸੀ।
ਹੂੰ ਠੀਕ ਹੈ।
ਤੇ ਇਹਨਾਂ ਨੇ ਕੀ ਕੀਤਾ, ਜਿਵੇਂ ਆਪਣੇ ਅੱਗੇ ਗੌਰਮੈਂਟਾਂ ਹੁਣ ਕੋਈ ਸਕੂਲ ਦੇ ਦਿੰਦੇ ਨੇ ਜਾਂ ਕੋਈ ਵਾਟਰ ਬਾਕਸ ਦੇ ਦਿੱਤਾ ਕਿਸੇ ਨੂੰ ਕੁਛ, ਉਹਨਾਂ ਸਮਿਆਂ 'ਚ ਪੰਪ ਦਿੱਤਾ ਸੀ ਇਹਨਾਂ ਨੂੰ ਨਾਲ ਜੀ, ਜਿਵੇਂ ਪੰਚਾਇਤ।
ਹੂੰ ਠੀਕ ਹੈ। ਪਹਿਲਾਂ ਪਹਿਲਾਂ ਉਹ ਜਿਹੜਾ ਕੁੱਤਾ ਪੰਪ ਨਹੀਂ ਤੇ ਆਪਾਂ ਕਹਿੰਦੇ ਹੈ ਨਾ ਉਹ,
ਹਾਂ, ਪੁਰਾਣੇ ਸਮੇਂ 'ਚ ਕੋਈ ਪੰਪ ਨਹੀਂ ਇੱਥੇ ਲੱਗਿਆ ਹੋਇਆ,
ਹਾਂ, ਉਹ ਕੁੱਤਾ ਪੰਪ ਜਾਂ ਪਾਣੀ ਪੀਤਾ ਹੈ ਇਹਦੇ ਤੋਂ ਵੀ ਉਹ ਦੂਸਰਾ ਹੁੰਦਾ ਸੀਗਾ ਜੀ, ਉਹ ਚੌੜੇ ਜਿਹੇ ਮੂੰਹ ਵਾਲਾ ਨਾ, ਜਿਹਨੂੰ ਪਤਾ ਹੋਊਗਾ ਕੁੱਤੇ ਪੰਪ ਬਾਰੇ ਉਹਨੂੰ ਪਤਾ ਹੋਊ। ਪਹਿਲਾਂ ਉਹ ਲੱਗਿਆ ਸੀਗਾ, ਉਸ ਤੋਂ ਬਾਅਦ ਚੋਂ ਖਰਾਬ ਖਰੂਬ ਹੋ ਗਿਆ ਜਿਵੇਂ ਵੀ ਹੋ ਗਿਆ ਨਾ, ਫਿਰ ਬਦਲ ਕੇ ਇਹਦੀ ਆ ਮਸ਼ੀਨ ਪਾਤੀ, ਵੱਜਦਾ ਨਮੇਸਰ ਵਾਲਾ ਪੰਪ ਹੀ ਹੈ।
ਖਰਾਬ।
ਇਹ ਬਹੁਤ ਵੱਡੇ ਦਾਨ ਪੁੰਨ ਹੁੰਦੇ ਸੀ ਭਾਈ, ਜੇ ਆਪਾਂ ਗੱਲ ਕਰੀਏ ਪਾਣੀ ਦੀ ਉਦੋਂ ਹਨਾ।
ਪਰ ਹਾਂਜੀ, ਪਾਣੀ ਦੀ। ਹਾਂਜੀ, ਇੱਕ ਉਦੋਂ ਹਾੜ ਦੀ ਮੰਡੀ ਬਹੁਤ ਮਸ਼ਹੂਰ ਰਹੀ ਆ ਜੀ।
ਹੂੰ
ਫਿਰ ਆਹ ਜਾਂਦੇ ਆਉਂਦੇ ਲੋਕ ਪਸ਼ੂ ਨੂੰ ਪਾਣੀ ਧਾਣੀ ਪਿਆਉਂਦੇ, ਪਾਣੀ ਉਦੋਂ ਮਿਲਦੇ ਨਹੀਂ ਸੀ, ਬਹੁਤ ਪਾਣੀ ਦੀ ਦਿੱਕਤ ਪੈਂਦੀ ਸੀ।
ਹੂੰ ਹੂੰ
ਇਸ ਕਰਕੇ ਲਵੇ ਲਾਉਣੇ ਖੇਤਾਂ ਵਾਲੇ ਵੀ ਇੱਥੋਂ ਪਾਣੀ ਪੀਂਦੇ ਕਰਦੇ ਜਾਂਦੇ, ਲੈ ਕੇ ਪਾਣੀ ਵੀ ਤੌੜੇ ਵੀ ਭਰ ਕੇ ਜਾਂਦੇ, ਜਾਂ ਜਿਵੇਂ ਘਲਾੜਾ ਘਲੂੜਾਂ ਦਾ ਕੋਈ ਪ੍ਰੋਗਰਾਮ ਚੱਲਦਾ ਲਵੇ ਖੇਤਾਂ 'ਚ ਵਾਢੀ।
ਹੂੰ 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 ਲੰਘਦੇ ਟੱਪਦੇ ਸਾਰੇ ਪਿੰਡ ਪਾਣੀ ਪੀਂਦੇ ਭਾਈ।
ਹਾਂਜੀ, ਰਾਹੀ ਬੰਦੀ ਵੀ ਕੋਈ ਸੜਕ ਵੀ ਏਡੀ ਵੱਡੀ ਨਹੀਂ ਹੈਗੀ ਉਦੋਂ ਪੁਰਾਣੇ ਸਮਿਆਂ 'ਚ।
ਹੂੰ ਹੂੰ
ਬਾਕੀ ਦੋ ਤਿੰਨ ਮੰਡੀਆਂ ਆਪਣੇ ਧਰੌਲਾ ਨੇੜੇ ਲੱਗਦਾ ਸ਼ਹਿਰ, ਇੱਥੇ ਪਸ਼ੂ ਮੰਡੀ ਬਹੁਤ ਲੱਗਦੀ ਸੀ ਭਾਰੀ, ਇੱਕ ਤਾਂ ਹਾੜ ਦੀ ਮੰਡੀ, ਇੱਕ ਅੱਠ ਵਿਸਾਖ ਦੀ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਉਦੋਂ ਫਿਰ ਇਹ ਪਾਣੀ ਦਾ ਇੱਥੋਂ ਜਾਂਦੇ ਆਉਂਦੇ ਬੰਦਾ ਪਾਣੀ ਪੀਂਦੇ, ਹੱਥ ਮੂੰਹ ਧੋਂਦੇ, ਗਰਮੀ ਚ ਲਾਲਾ ਕਿਸੇ ਲੋਟ ਵੀ।
ਪੀਂਦੇ। ਹੂੰ।
ਇਹ ਲਾਲਾ ਜੀ ਦਾ ਬਹੁਤ ਵੱਡਾ ਪਰਉਪਕਾਰੀ ਕੰਮ ਕੀਤਾ ਹੋਇਆ ਸੀ ਉਦੋਂ, ਇਹਨਾਂ ਨੇ ਲਵਾਇਆ ਸੀ।
ਇਹ ਲਾਲਾ ਕਿਹੜੇ ਪਰਿਵਾਰ ਚ ਜੀ ਕੀ ਇਹ?
ਇਹ ਆਪਣੇ ਹੁਣ ਬਰਨਾਲੇ ਰਹੇ, ਨਿਮੇਸਰ ਕੇ ਵੱਜਦੇ ਨੇ।
ਅੱਛਾ, ਨਿਮੇਸਤਰ ਕੀ ਬਾਤ।
ਹਾਂਜੀ,
ਬਾਕੀ ਸਾਰੀ ਜਾਣਕਾਰੀ ਬਾਰੇ ਭਾਈ ਜੇ ਕਿਸੇ ਨੂੰ ਹੋਰ ਵੀ ਪਤਾ ਹੈ ਨਾ ਕਾਲੇ ਕੇ ਪਿੰਡ ਵਾਲਿਆਂ ਨੂੰ, ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਅੱਜ ਨਾ ਆਪਾਂ ਇੱਥੇ ਖੜੇ ਜੀ ਡਹਿਰਾ ਵਾਲਾ, ਇੱਧਰ ਡਹਿਰਾ ਵਾਲਾ ਖੇਤ ਵੱਜਦਾ ਨਾ।
ਹਾਂ, ਡਹਿਰਾਂ ਵਾਲਾ ਖੇਤ ਵੱਜਦਾ ਸੀ।
ਆਪਾਂ ਚੱਲਦੇ ਆਂ ਗਾਹਾਂ ਧੁਰ ਤੱਕ, ਤੁਹਾਨੂੰ ਦਿਖਾਉਂਦੇ ਆਂਗੇ, ਸਾਰੇ ਖੇਤ ਵੀ ਦਿਖਾਵਾਂਗੇ। ਸੇ ਇੱਧਰਲਾ ਹੋਰ ਵੀ ਡਹਿਰਾ ਵਾਲਾ ਖੇਤ ਇਹ ਕਿਉਂ ਵੱਜਦਾ ਹਨਾ, ਜਿਵੇਂ ਕਈ ਆਪਣੇ ਇੱਧਰ ਕਹਿੰਦੇ ਆ ਤਰਸੇਮ ਸਿੰਘ ਜਿਵੇਂ ਜੰਡ ਵਾਲਾ ਕਹਿ ਲਓ, ਆਹ ਸਬਜ਼ੀ ਭਾਜੀ ਲਾਈ ਵੀ ਆ ਵੀ ਅਹ ਉਹ ਮੁੰਡੇ ਦਾ ਕੀ ਨਾਂ ਆ ਜੀ ਉਹਦਾ, ਸਤਨਾਮ ਹਨਾ, ਸਤਨਾਮ ਦਾ ਖੇਤ ਆ ਗਿਆ ਭਾਈ ਇਹ ਮੇਜਰ ਕੇ ਪਰਿਵਾਰ ਦੇ ਵਿੱਚੋਂ ਤੇ ਹੈ
ਰਾਜ ਸਿੰਘ ਦੀ ਹੈ। ਰਾਜ ਦੀ ਛੋਟੇ ਵੇਲੇ ਚ ਰਾਜ ਸਿੰਘ ਦੀ।
ਨਹੀਂ, ਬਾਹਰ ਦੇਖਣਾ ਬਾਹਰ।
ਹਾਂ, ਰਾਜ ਸਿੰਘ ਨੇ ਲਾਈ ਵੀ ਆ, ਵਾਹਣ ਹੈਗਾ ਗਾ ਉਸ ਉਸ ਦਾ।
ਅੱਛਾ, ਬਾਹਰ
ਤੇ ਸੋ ਆਪਾਂ ਚੱਲਦੇ ਹਾਂ ਡਹਿਰਾਂ ਦੇ ਵਿੱਚ। ਡਹਿਰਾਂ ਕਿਉਂ ਕਹਿੰਦੇ ਨੇ? ਝੋਟੇ ਦੇ ਸਿਰ ਵਰਗਾ ਵਾਹਣ ਹੈ ਇਹ ਡਹਿਰਾਂ ਜਿਹੜੀਆਂ ਹਨਾ ਤਰਸੇਮ ਸਿੰਘ ਤੇ ਡਹਿਰਾਂ।
ਹਾਂਜੀ ਹਾਂਜੀ, ਵੀਹਵੇਂ ਬਾਈਵੇਂ ਦਿਨ ਮੱਕੀ ਨੂੰ ਵਾਢਾ ਲੱਗ ਗਿਆ ਤਾਂ ਡਹਿਰਾ ਗਏ ਜੀ। ਜਿਵੇਂ ਅੱਜ ਮੱਕੀ ਬੀਜਤੀ, ਬਾਈਵੇਂ ਤੇਈਵੇਂ ਦਿਨ ਮੱਕੀ ਵੱਢ ਸਕਦੇ ਸੀ ਪੁਰਾਣੇ ਸਮੇਂ 'ਚ, ਵਾਢਾ ਲੱਗ ਜਾਂਦਾ।
ਅੱਛਾ ਚਲੋ, ਹਾਂ, ਅੱਛਾ ਅੱਛਾ ਅੱਛਾ, ਹਾਂ, ਆਪਣੇ ਹੋਰ ਵੀ ਨੇ ਖੇਤ ਜਿਵੇਂ ਜੰਡ ਵਾਲਾ ਡਹਿਰਾ ਚੰਗਾ।
ਵਿੱਚ ਸਾਗ ਸੂਗ ਛੱਡਤਾ ਜੀ ਸਰੋਂ ਦਾ। ਚੰਗਾਲ ਵਾਲਾ ਖੇਤ ਜੀ, ਖੂਹ ਵਾਲੇ ਖੇਤ, ਜਿਵੇਂ ਟਾਹਲੀ ਵਾਲਾ ਖੇਤ ਆ, ਗੋਲੀਆ ਹੋ ਗਿਆ, ਖਾੜੀ ਵਾਲੇ ਬਾਬੇ ਵਾਲਾ ਹੋ ਗਿਆ, ਬਾਬਾ ਮਲੂਕ ਜੀ ਵਾਲਾ ਸਾਈਡ ਹੋ ਗਈ, ਸਾਰੇ ਐਂ ਕਹਿੰਦੇ ਨੇ ਬਸ।
ਹੂੰ ਹੂੰ ਹਾਂ, ਜਿਵੇਂ ਹਾਂ, ਇਹ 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 ਭਾਈ ਆਪਾਂ ਕੱਲੇ ਕੱਲਿਆਂ 'ਚ ਨਾ ਕਰਾਂਗੇ ਗੱਲਬਾਤ। ਅੱਜ ਆਪਾਂ ਡਹਿਰਾਂ ਵਾਲੇ ਪਾਸੇ ਚੱਲਦੇ ਆਂ ਤੇ ਜਿਹੜੇ ਡਹਿਰਾਂ ਦੇ ਵਿੱਚ ਗਏ ਪਏ ਨੇ, ਡਹਿਰਾਂ ਬਾਰੇ ਉਹ ਨੇ, ਉਹਨਾਂ ਨੂੰ ਬੇਨਤੀ ਹੈ ਵੀ ਭਾਈ ਕਰਿਓ ਵੱਧ ਤੋਂ ਵੱਧ ਹਨਾ ਸਪੋਰਟ ਸਾਡੀ, ਕਰਿਓ ਸ਼ੇਅਰ, ਪੁਰਾਣੀਆਂ ਯਾਦਾਂ ਦੇ ਨਾਲ ਆਪਾਂ ਜੁੜੀਏ, ਦਿਖਾਉਂਦੇ ਆ ਫਿਰ ਅੰਗੂਰਾਂ ਦੇ ਬਾਗ।
ਹਾਂ, ਵੱਧ ਤੋਂ ਵੱਧ। ਹਾਂ, ਬਾਕੀ ਲਾਲਾ ਜੀ ਦਾ ਪਰਿਵਾਰ ਵੀ ਆਪਣਾ ਗੱਲਬਾਤ ਵੀ ਕਰੇ, ਦੱਸੇ ਸਾਨੂੰ, ਆਪਾਂ ਨੂੰ ਵੀ ਕੋਈ ਗੱਲਬਾਤ ਵੀ ਜਿਹਨੂੰ ਪਤਾ ਹੈ ਪੰਪ ਬਾਰੇ ਹੋਰ ਵੀ ਸਾਨੂੰ ਬਹੁਤ ਵੱਡਾ।
ਹੂੰ ਹੈ, ਹਾਂਜੀ ਹਾਂਜੀ। ਹੂੰ ਚਲੋ ਚੱਲਦੇ ਆ ਜੀ ਫਿਰ ਆਪਾਂ ਡਹਿਰਾਂ ਦੇ ਵਿੱਚ ਹਨਾ, ਚੱਲਦੇ ਆ, ਗੱਲਬਾਤ ਹੋਰ ਕਰਦੇ ਆ ਆਪਾਂ ਤੁਹਾਡੇ ਨਾਲ।
ਹਾਂ ਹਾਂਜੀ
ਠੀਕ ਹੈ ਵੀ ਦੋਸਤੋ, ਡਹਿਰਾਂ ਵਾਲੇ ਰਾਹ ਤੇ ਚੱਲ ਪਏ ਹਨਾ ਆਪਾਂ, ਤੇ ਨਾਲ ਨਾਲ ਤਰਸੇਮ ਆਪਾਂ ਨਾ ਗੱਲ ਇੱਕ ਉਹ ਵੀ ਕਰਨੀ ਹੈ, ਜਿਹੜੇ ਹੁਣ ਆਹ ਸਾਡੇ ਨਹੀਂ ਹੈਗੇ, ਜਿਵੇਂ ਆਹ ਇੱਕ ਕੋਠੀ ਦਿਖਾਉਣਾ ਤੁਹਾਨੂੰ ਮੈਂ, ਕਿਸੇ ਵੀ ਪਰਿਵਾਰ ਚ ਹੋ ਸਕਦੀ ਹੈਗੀ ਇਹ ਕੋਠੀ, ਡਹਿਰਾਂ ਦੇ ਵਿੱਚ ਆਪਾਂ ਚੱਲ ਪਿਆਂਗੇ। ਹੁਣ ਇੱਥੇ ਦੇਖਾ ਆਹ ਖੰਭਾ ਲੱਗਿਆ ਨਾ, ਖੇਲ ਬਣੀ ਆ, ਕੋਠੀ ਹੈ, ਕੋਈ ਦਰਖਤ ਨਹੀਂ ਇੱਥੇ।
ਹਾਂਜੀ ਹਾਂਜੀ,
ਤੇ ਮਤਲਬ ਅੱਡੇ ਤੇ ਪਹਿਲਾਂ ਕੀ ਹੁੰਦਾ ਸੀ ਨਾ, ਜਿਹੜੇ ਅੱਡੇ ਹੁੰਦੇ ਸੀ ਆਪਾਂ ਅੱਡੇ ਕਹਿੰਦੇ ਸੀ ਇਹਨਾਂ ਨੂੰ ਹਨਾ।
ਆਪਣੇ ਮਾ ਆਪਣੇ ਇਹਦੇ ਝੱਡਾ ਕਹਿੰਦੇ, ਕਈ ਵਾਰ ਤਿਉੜ ਕਹਿੰਦੇ ਨੇ, ਕਿਤੇ ਹੋਰ ਭਾਸ਼ਾ ਚ ਕਹਿ ਕੁਛ ਕਹਿੰਦੇ ਨੇ। ਖੇਤਾਂ ਜਿਹੜਾ ਮੋਟਰ ਦੇ ਕੋਲੇ ਥਾਂ ਛੱਡਿਆ ਹੋਵੇ।
ਅੱਛਾ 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 ਅੱਛਾ, ਕੋਠਾ ਹੁੰਦਾ ਭਾਈ, ਥਾਂ ਛੱਡਿਆ ਹੁੰਦਾ ਨਾ, ਅਸੀਂ ਅੱਡੇ ਕਹਿ ਦਿੰਦੇ ਇੱਧਰ।
ਹਾਂਜੀ, ਸ਼ੇਰਪੁਰ ਦੀ ਤਿਉੜ ਕਹਿੰਦੇ ਕੋਈ ਹੋਰ
ਅੱਛਾ ਅੱਛਾ, ਤਿਉੜ ਵੀ ਕਹਿੰਦੇ ਨੇ। ਠੀਕ ਹੈ ਠੀਕ ਹੈ ਠੀਕ ਹੈ ਭਾਈ ਹੈ। ਤੇ ਇੱਥੇ ਨਾ ਹੁਣ ਇੱਕ ਹੋਰ ਅੱਡੇ ਤੇ ਤਾਂ ਮੈਨੂੰ ਲੱਗਦਾ ਵੀ ਦਰਖਤ ਭਾਰੀ ਖੜਾ ਗਾ ਹਨਾ।
ਇੱਥੋਂ ਇੱਥੇ ਚੱਲੂਗਾ।
ਹਾਂ, ਪਹਿਲਾਂ ਦਿਖਾਈਏ ਆਪਾਂ ਵਧੀਆ ਦਰਖਤ ਲੱਗਿਆ ਹੋਇਆ। ਇਹ ਚੀਜ਼ਾਂ ਨੇ ਨਾ ਜਿਹੜੀਆਂ ਜ਼ਰੂਰੀ ਹੁੰਦੀਆਂ ਨੇ ਵੀ ਹਾਂ ਮੋਟਰਾਂ ਕੋਲੇ ਭਾਈ ਥੋੜੀ ਬਹੁਤੀ ਸਬਜ਼ੀ ਭਾਜੀ ਵੀ ਹੋਵੇ ਲੱਗੀ ਵੀ ਹੈ ਨਾ, ਸਬਜ਼ੀ ਭਾਜੀ ਲੱਗੀ ਵੀ ਹੋਵੇ ਤਾਂ ਕਿ ਜਿਹੜਾ ਹੈਗਾ ਗਾ ਘਰ ਦਾ ਜਿਹੜਾ ਆਪਾਂ ਨੂੰ ਮੁੱਲ ਨਾ ਲੈਣੀ ਪਵੇ ਜਦੋਂ ਆਪਣੇ ਕੋਲੇ ਫਸਲਵਾੜੀ ਹੈਗੀ ਹੈ ਨਾ ਜਿੰਨੀ।
ਵੱਧ ਤੋਂ ਵੱਧ ਮੋਟਰਾਂ ਕੋਲ ਦਰਖਤ ਲਾਓ ਜਿਹੜੇ ਖੇਤਾਂ 'ਚ, ਕੋਠਿਆਂ ਕੋਲੇ, ਪੌਦੇ ਵੀ ਫਲਾਂ ਵਾਲੇ ਲਾ ਲਓ। ਮੈਂ ਰੇਹ ਸਪਰੇਅ ਤਾਂ ਅੱਜ ਬੀਜੋ, ਆਪਦੀ ਪੂਜਾ ਕਰਦੇ।
ਹੂੰ ਇਸ ਤਰ੍ਹਾਂ ਭਾਈ।
ਜੋ ਹੁਣ ਮਿਰਚਾਂ ਸੀਜ਼ਨ, ਮਿਰਚਾਂ ਲਾ ਸਕਦੇ ਆਪਾਂ ਹਰੇਕ ਪਰਿਵਾਰ।
ਹੂੰ
ਜੇ ਘੱਟੋ ਘੱਟ ਦਸ ਬੂਟੇ ਲਾ ਲਈਏ ਮਿਰਚਾਂ ਦੇ, ਉਹ ਵੀ ਆਪਾਂ ਨੂੰ ਫਾਇਦੇ 'ਚ ਸਾਰਾ ਪਰਿਵਾਰ।
ਹਾਂ ਹਾਂ ਆ ਦੇ ਆ ਜਿਵੇਂ ਮੋਟਰ ਇਹ ਹੁਣ ਕਾਫੀ ਟਾਈਮ ਬਾਅਦੋਂ ਆਇਆ, ਐ ਵੀ ਨਹੀਂ ਪਤਾ ਭਾਈ ਵੀ ਇਹ ਹੈ ਚੱਲ ਕਿਹਦੀ, ਚੱਲ ਇੱਥੇ ਹੈਗੇ ਆ ਦੋ ਚਾਰ ਦਰਖਤ ਨੇ।
ਠੀਕ ਹੈ, ਹਾਂ।
ਇੱਕ ਆਹ ਕਿਹਦਾ ਇੱਧਰ ਆਪਾਂ ਦੇਖੀਏ ਤਰਸੇਮ ਸਿੰਘ ਇਹਦਾ ਹੈ, ਉਹ ਵੀ ਭਾਈ ਵੱਡੇ ਦਰਖਤ ਖੜੇ ਨੇ ਨਾ।
ਆ ਦੇ ਉਹ ਗਾਹਾਂ ਪਿੱਪਲ ਹੋ ਗਿਆ, ਸਾਰੇ ਸੰਸਰ
ਸੋ ਬਹੁਤ ਸੋਹਣੀ ਗੱਲ ਹੈ। ਤੇ ਆਹ ਇੱਥੇ ਪਹਿਲਾਂ ਤਾਂ ਚੱਲ ਕਾਫੀ ਆਉਂਦੇ ਜਾਂਦੇ ਰਹੇ ਆ ਭਾਈ ਹਨਾ, ਹੁਣ ਤਾਂ ਮੈਨੂੰ ਬਹੁਤ ਟਾਈਮ ਹੋ ਗਿਆ ਆਏ ਨੂੰ ਭਾਈ। ਆਹ ਗੱਲ ਦਰਖਤ ਤਾਂ ਬਹੁਤ ਹੈ ਮੇਰੇ ਖਿਆਲ ਚ ਤਰਸੇਮ ਸਿੰਘ। ਤੇ ਆਹ ਸਮਾਧ ਆ ਭਾਈ ਕੋਈ ਹਨਾ ਯਾਦਗਾਰੀ, ਤੇ ਇਹ ਵੀ ਦਿਖਾ ਦਈਏ ਇੱਕ। ਜਿਵੇਂ ਹੁਣ ਆਪਾਂ ਗੱਲ ਕਰੀਏ ਤਰਸੇਮ ਸਿੰਘ, ਆਹ ਨਾ ਆਹ ਦੇਖੋ ਹੁਣ ਪੂਰਾ ਵਧੀਆ ਸੋਹਣਾ ਹੈ।
ਦਰਵਾਜ਼ੇ ਵਰਗਾ ਜੀ ਡਬਲ ਪੂਰਾ।
ਤਾਂ ਜਿਹਦਾ ਇਹ ਕੋਠਾ ਹੈਗਾ ਭਾਈ, ਦੇਖੋ ਮੈਨੂੰ ਤਾਂ ਨਹੀਂ ਪਤਾ ਤਰਸੇਮ ਸਿੰਘ, ਧੰਨਵਾਦ ਆ ਬਾਈ ਦਾ ਹਨਾ, ਐਡਾ ਵੱਡਾ ਦਰਖਤ ਸਾਂਭ ਰੱਖਿਆ ਹੈਗਾ। ਹੋਰ ਵੀ ਕਈ ਦਰਖਤ ਲੱਗੇ ਨੇਗੇ। ਕੁਦਰਤ ਨੂੰ ਪਿਆਰ ਕਰਨ ਵਾਲੇ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪਾਂ ਧੁਰ ਤੱਕ ਚੱਲਾਂਗੇ, ਡਹਿਰਾਂ ਦੇ ਵਿੱਚ ਸਾਰੇ ਦਿਖਾਵਾਂਗੇ ਤੁਹਾਨੂੰ। ਆਪਾਂ ਹੁਣ ਉਹ ਉੱਥੇ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ। ਲੈ ਵੀ ਦੋਸਤੋ, ਖੇਤ ਤਾਂ ਨਹੀਂ ਪਤਾ ਕਿਹਦਾ ਹੈ। ਇੱਧਰ ਲਸਣ ਗੰਡੇ ਵੀ ਲਾਏ ਹੋਏ ਨੇ, ਕੈਰੀ ਲਾਈ ਵੀ ਹੈ। ਇਹ ਚੀਜ਼ ਨੂੰ ਦੇਖ ਕੇ ਨਾ ਬੜਾ ਮਨ ਬਹੁਤ ਖੁਸ਼ ਹੁੰਦਾ ਨਾ, ਕਿਉਂਕਿ ਜਿਹੜੇ ਜ਼ਿਮੀਂਦਾਰ ਭਰਾ ਨੇ ਉਹਨਾਂ ਕੁ ਥਾਂ ਮੈਂ ਕਹਿੰਦਾ ਵੀ ਲਾਇਆ ਕਰੋ ਯਾਰ, ਜਿਵੇਂ ਮਿਰਚਾਂ ਦੇ ਲਾਤੇ ਚਾਰ ਬੂਝੇ, ਕੋਈ ਬੈਂਗਣੀਆਂ ਲਾਤੇ, ਲਸਣ ਗਾਜਰਾਂ ਹਨਾ, ਇੰਨਾ ਕੁ ਲਾਇਆ ਕਰੋ ਆਪਦਾ। ਆਹ ਦਰਖਤ ਦੀ ਗੱਲ ਕਰੀਏ ਹਨਾ, ਪਿੱਪਲ ਹੈ ਇਹ ਤਰਸੇਮ ਸਿੰਘ ਹਨਾ,
ਹਾਂ, ਪਿੱਪਲ ਆ ਜੀ।
ਪਿੱਪਲ ਹੈ ਭਾਈ, ਇਹ ਵੀ ਲੱਗਦਾ ਬੜਾ ਪੁਰਾਣਾ ਕੋਠਾ। ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਕੋਠੇ ਨੂੰ ਜਾਣ ਵਾਲਾ ਦੋਸਤੋ ਜਿਹਦਾ ਮਰਜ਼ੀ ਹੈਗਾ, ਜੇ ਪਤਾ ਹੈ ਕਿਸੇ ਨੂੰ ਦੱਸ ਦਿਓ। ਬੇਨਤੀ ਹੈ ਵੀ ਦਰਖਤ ਸਾਹਮਣੇ ਹੈ, ਧੰਨਵਾਦ ਹੈ। ਖਾਲ ਬਹੁਤ ਚੌੜਾ ਹੈ, ਇੱਥੋਂ ਜਿਵੇਂ ਉਰੇ ਆ ਕੇ ਪਹੀ ਦੀ ਗੱਲ ਕਰੀਏ ਹਨਾ, ਇੱਥੋਂ ਗਾਹਾਂ ਮੁੱਕ ਜੇ ਗਈ ਵੀ ਇਹ ਰਾਹ ਰੂ ਜੇ ਥੋੜ੍ਹੇ ਜਿਹੇ ਰੱਖਿਆ ਕਰੋ ਬਾਈ ਬਣ ਕੇ ਯਾਰ, ਸਮਾਰ ਕੇ ਹਨਾ, ਆਪ ਸਮਾਰ ਲਓ ਚਾਹੇ ਇੱਕ ਦਿਹਾੜੀਆ ਲਾ ਦਿਓ, ਐਡੀ ਕੋਈ ਗੱਲ ਨਹੀਂ ਹੁੰਦੀ। ਤੇ ਜਦੋਂ ਆਪਦੇ ਅੱਡੇ ਤੇ ਨਾ ਸਿੱਧੀ ਕੋਈ ਗੱਡੀ ਮੋਟਰ ਮੋਟਰਸਾਈਕਲ ਐ ਜਾਵੇ ਹਨਾ ਯਾਰ, ਤੁਹਾਡੇ ਕੋਲੇ ਫਸਲਾਂ ਜ਼ਮੀਨਾਂ ਹੈਗੀਆਂ ਨੇ, ਇਸ ਤਰ੍ਹਾਂ ਦੇ ਸ਼ੌਂਕ ਜੇ ਜਿਹੜੇ ਹੈਗੇ ਨੇ ਕਰਿਆ ਕਰੋ ਨਾ ਪੂਰੇ, ਵੀ ਮਿਹਨਤ ਨਾਲ ਤਾਂ ਸਰੀਰ ਚੰਗਾ ਹੈ।
ਆਹ ਤੇ ਵਧੀਆ ਕੀਤਾ ਜੀ ਇੱਧਰ ਲਾਹਣ ਲਾਈ ਪਈ ਆ, ਮੇਥੇ, ਮੇਥੀ, ਸਗਮਲ, ਗਾਜਰਾਂ, ਗੋਭੀ, ਗੰਢੇ ਹਰੇ, ਮੂਲੀਆਂ ਵਾਲੀਆਂ।
ਹਾਂ ਦੇਖੋ ਭਾਈ ਸਾਰੀ ਸਬਜ਼ੀ ਭਾਜੀ ਲਾਈ ਵੀ ਹੈ। ਤੇ ਇੱਧਰ ਵੀ ਆਹ ਤਰਸੇਮ ਸਿੰਘ ਗੰਢੇ ਲਾਏ ਹੋਏ ਨੇ ਹਨਾ।
ਹਾਂ, ਆਹ ਵੀ ਲਾਏ ਪਏ ਨੇ।
ਹੂੰ
ਆਹ ਹੁਣ ਚੱਪਣ ਜਦੋਂ ਸਕੀਮ ਹੋਣ ਲੈ ਛੱਡਿਆ ਪਿਆ ਥਾਂ।
ਹੋ ਸਕਦਾ ਭਾਈ ਕੁਛ ਵੀ ਲਾ ਸਕਦੇ, ਐ ਚਾਹੀਦਾ ਵੀ ਹੈ ਹਨਾ।
ਹਾਂ,
ਮੰਜਾ ਪਿਆ ਜ਼ਰੂਰ ਆ ਬਾਈ, ਬਾਹੀ ਟੁੱਟੀ ਵੀ ਹੈ, ਥੋੜਾ ਜਿਹਾ ਰੱਖਿਆ ਕਰੋ ਸਾਂਭ ਸੰਭਾਲ ਕੇ, ਜਿਵੇਂ ਆਹ ਦਰਖਤ ਰੱਖਿਆ ਹਨਾ ਯਾਰ, ਪਤਾ ਹੀ ਪੁਰਾਣਾ ਦਰਖਤ ਲੱਗਦਾ ਭਾਈ ਪਿੱਪਲ ਕੋਈ ਹਨਾ।
ਟੁੱਟੀ ਵੀ ਆ। ਦਰਖਤ ਬਹੁਤ ਪੁਰਾਣਾ ਲੱਗਦਾ ਇਹ ਪਿੱਪਲ। ਹੂੰ।
ਸੋ ਐਸ
ਇਹ ਮੇਲਾ ਧਿਆਨੂ ਕੇ ਪਰਿਵਾਰ ਦੀ ਵਾਹਣ ਹੋਣਾ ਜੀ ਇੱਥੇ ਬਸ ਡਹਿਰਾਂ 'ਚ ਇਹ।
ਇਹ ਤਾਂ ਨਹੀਂ ਦੇਖੋ ਮੈਨੂੰ ਇਹਦੇ ਬਾਰੇ ਤਾਂ ਨਹੀਂ ਪਤਾ। ਇੱਕ ਹੋ ਕਹਾਂ ਵੀ ਕਿਸੇ ਦੇ ਹਨਾ ਖੜੇ ਨੇ ਉੱਪਰ ਪਰਲੇ ਰਾਹ ਤੇ ਨੇ, ਉਧਰਲੇ ਪਾਸੇ ਨੇ, ਆਪਾਂ ਉਧਰ ਵੀ ਦੇਖਾਂਗੇ ਨਾ।
ਹਾਂ, ਟਾਲੇ ਉਹ ਉਧਰ ਹੋ ਗਏ।
ਮੇਰਾ ਅੱਜ ਦਾ ਨਾ ਜਿਹੜਾ ਮਕਸਦ ਹੈ ਭਾਈ ਮੇਰਾ ਇਹਦੀ ਵੀ ਜਿਵੇਂ ਹੁਣ ਡਹਿਰਾਂ ਵਾਲਾ ਵਾਹਣ ਵੀ ਦਿਖਾਉਣਾ, ਇਹ ਡਹਿਰਾਂ ਨੇ ਭਾਈ, ਛੋਟੀਆਂ ਡਹਿਰਾਂ ਮੇਰੇ ਖਿਆਲ ਚ ਕਹਿ ਦਿੰਦੇ ਸੀ ਹਨਾ, ਉੱਧਰ ਉਹ ਪਰਲੀਆਂ ਵੱਡੀਆਂ ਡਹਿਰਾਂ ਵੀ ਕਹਿ ਦਿੰਦੇ ਸੀਗੇ।
ਅੱਛਾ,
ਵਾਹਣ ਬਹੁਤ ਤਕੜੇ ਨੇ, ਜਿਨ੍ਹਾਂ ਪਰਿਵਾਰਾਂ ਕੋਲ ਇਹ ਵਾਹਣ ਨੇ ਇੱਧਰਲੇ ਤਾਂ <clears throat> ਬਹੁਤ ਧੰਨਵਾਦ ਹੈ। ਪਰ ਗੱਲ ਇਹ ਹੈ ਦੋਸਤੋ ਵੀ ਅੱਡੇ ਹੈ ਨਾ, ਅੱਡੇ ਅਸੀਂ ਅੱਡੇ ਹੀ ਕਹਿੰਦੇ ਹਾਂ, ਜਿਵੇਂ ਆਹ ਮੋਟਰ ਵਾਲਾ ਥਾਂ ਹੁੰਦਾ ਨਾ, ਚਾਹੇ ਜਿੰਨਾ ਮਰਜ਼ੀ ਰੱਖ ਲੈ, ਇੱਕ ਤਾਂ ਦਰਖਤ ਜ਼ਰੂਰ ਲਾਇਆ ਕਰੋ, ਸਾਫ਼ ਸਫਾਈਆ ਰੱਖਿਆ ਕਰੋ, ਅੱਡੇ ਤੱਕ ਬੰਦਾ ਆਪਦਾ ਜਿਵੇਂ ਹੁਣ।
ਆਪਣੇ ਪਿੰਡਾਂ ਦੇ ਵਿੱਚ ਮੋਟਰਾਂ ਵਾਲੇ ਨੂੰ ਅੱਡੇ ਹੀ ਕਹਿ ਦਿੰਦੇ ਨੇ ਜੀ। ਕਈ ਵਾਰੀ ਹੋਰ ਪਿੰਡਾਂ 'ਚ ਕੁਛ ਕੋਈ ਕੁਛ ਭਾਸ਼ਾ ਕਹਿ ਦਿੰਦੇ ਨੇ, ਕੋਈ ਕੁਛ ਦੱਸ ਦਿਓ।
ਹਾਂ, ਤੁਸੀਂ ਭਾਈ ਕੀ ਕਹਿੰਦੇ ਹੋ ਦੱਸਿਓ ਜ਼ਰੂਰ ਹੈ ਨਾ।
ਹਾਂ
ਜੇ ਕਈ ਵਾਰ ਨਾ ਪਾਕਿਸਤਾਨ ਵਾਲੇ ਸਾਈਡ ਵੀ ਬੰਦੇ ਆਪਾਂ ਨੂੰ ਦੇਖਦੇ ਆ ਜੀ, ਹੈ ਜਿਹੜੇ ਲਹਿੰਦੇ ਪੰਜਾਬ ਵਾਲੇ ਮੇਰੇ ਵੀਰ ਨੇ, ਉਹ ਵੀ ਚਲੋ ਦੇਖਣ ਤੇ ਜ਼ਰੂਰ ਕਮੈਂਟ ਕਰਕੇ ਵੀ ਜ਼ਰੂਰ ਦੱਸਣ।
ਅੱਛਾ ਜੀ।
ਬੇਸ਼ੱਕ ਦੀ ਅਸੀਂ ਜਿਹੜੇ ਤੁਸੀਂ ਇੱਧਰੋਂ ਲਿਖਦੇ ਨਹੀਂ ਪੜ੍ਹ ਸਕਦੇ, ਪਰ ਅਸੀਂ ਇਹਨੂੰ ਪੜ੍ਹ ਲਾਂਗੇ ਕਿਸੇ ਨਾ ਕਿਸੇ ਹਿਸਾਬ ਨਾਲ ਕਰਕੇ, ਭਾਸ਼ਾ ਭੂਸ਼ਾ ਦੀ ਚੇਂਜ ਕਰਕੇ ਪੜ੍ਹੀ ਜਾਂਦੀ ਆ। ਵੀ ਸਰੋਂ ਸਰੋਂ ਤੁਸੀਂ ਦੇਖ ਸਕਦੇ ਹੋ ਅੱਜ ਦਾ ਮੌਸਮ ਭਾਈ ਇਹ ਆ, ਦੋ ਤਰੀਕ ਹੈ, ਦੂਜਾ ਮਹੀਨਾ ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਖੜੇ ਆਂਗੇ। ਡਹਿਰਾਂ ਵਾਲੇ ਵਾਹਣ ਚ ਆਪਾਂ ਦਿਖਾਉਂਦੇ ਹਾਂ, ਹੁਣ ਕਹਾਂ ਚੱਲਦਾ ਜਮਾ ਸਿਰੇ ਤੱਕ ਦਿਖਾ ਕੇ ਲਿਆਵਾਂਗੇ ਅੱਜ ਡਹਿਰਾਂ ਤੁਹਾਨੂੰ, ਬਸ ਜੁੜੇ ਰਹੋ ਵੀਡੀਓ ਨਾਲ।
ਹਾਂ, ਡਹਿਰਾ ਦਿਖਾ ਦੇ ਸਾਰੀ।
ਲੈ ਵੀ ਦੋਸਤੋ, ਆਪਾਂ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਖੇਤ ਪਹੁੰਚ ਗਏ ਆ।
ਹਾਂਜੀ।
ਤਰਸੇਮ ਸਿੰਘ, ਇਹ ਇਧਰਲੇ ਪਾਸੇ ਨਾ ਜੇ ਦਿਖਾਇਆ ਜਾਵੇ ਨਾ, ਆਹ ਆਹ ਕਿੱਲਾ ਜਿਹੜਾ ਇੱਧਰ ਅੰਗੂਰਾਂ ਵਾਲਾ ਬਾਗ ਹੁੰਦਾ ਸੀਗਾ ਪਹਿਲਾਂ, ਇੱਥੇ ਅੰਗੂਰਾਂ ਵਾਲਾ ਬਾਗ ਹੁੰਦਾ ਸੀ ਉਰੇ, ਤੇ ਬਹੁਤ ਸੋਹਣਾ, ਮਤਲਬ ਮੈਂ ਕਹਿ ਸਕਦਾ ਵੀ ਮੈਨੂੰ ਲੱਗਦਾ ਨਾ ਉਹੀ ਇੱਕ ਬਾਗ ਸੀਗਾ ਉਦੋਂ।
ਅੱਛਾ ਜੀ।
ਇੱਕ ਤਾਂ ਇਹਨਾਂ ਦੇ ਪਹਿਲਾਂ ਬਾਗ ਸੀਗਾ, ਇੱਕ ਉਹ ਸੂਏ ਦੇ ਪਰਲੇ ਪਾਸੇ ਸੱਫੇ ਕੇ ਪਰਿਵਾਰ ਚੋਂ ਨਾ, ਉਹਨਾਂ ਦੇ ਸੀ ਅੰਗੂਰਾਂ ਵਾਲਾ ਬਾਗ।
ਸੱਫੇ ਕੇ ਸੱਫੇ ਕੇ ਪਰਿਵਾਰ। ਹਾਂਜੀ।
ਤੁਹਾਡੇ ਜਾਣ ਕੇ ਪਰਿਵਾਰ ਦੇ ਵਿੱਚੋਂ ਸੀਗੇ, ਕੀ ਨਾਮ ਸੀ ਉਹਨਾਂ ਦਾ, ਗਮਦੂਰ ਹੈ ਨਾ, ਤੋਗਾ ਗਮਦੂਰ ਹਨਾ, ਇਹਨਾਂ ਦੇ ਇਹਨਾਂ ਦੇ ਵੀ ਭਾਈ ਬਾਗ ਸੀ ਉਧਰ ਤੁਹਾਡੇ ਪਰਿਵਾਰ ਦੇ ਵਿੱਚੋਂ ਹੈ ਨਾ।
ਗਮਦੂਰ। ਹਾਂਜੀ ਹਾਂਜੀ।
ਪਰ ਜੇ ਆਪਾਂ ਗੱਲ ਕਰੀਏ ਨਾ ਆਹ ਕੋਠੇ ਦੀ, ਹੁਣ ਨਾ ਦੇਖੋ ਐ ਖੁਸ਼ਕ ਜਿਹਾ ਲੱਗਦਾ ਕੋਠਾ ਇਹ, ਵੀ ਕਿਸੇ ਟਾਈਮ ਕਿਸੇ ਟਾਈਮ ਨਾ ਇਸ ਜਗ੍ਹਾ ਤੇ ਪੂਰੀ ਰੌਣਕ ਹੁੰਦੀ ਸੀ।
ਅੱਛਾ ਜੀ। ਹਾਂ, ਬੰਦੇ ਦਾ ਰੋ
ਇਹ ਨਹੀਂ ਹੈਗਾ ਵੀ ਹੁਣ ਉਹ ਹੁੰਦੇ ਨਹੀਂ। ਮੈਂ ਇਹ ਕਹਿੰਦਾ ਵੀ ਆਇਆ ਕਰੋ ਯਾਰ ਆਪਣੇ ਖੇਤਾਂ ਦੇ ਵਿੱਚ, ਆਹ ਦੇਖੋ ਨਾ ਪਹੀ ਪੂਹੀ ਐ ਪੂਰਾ ਸ਼ਿੰਗਾਰ ਕੇ ਰੱਖੋ, ਸਰਦਾਰ ਹੋ ਤੁਸੀਂ, ਮੋਟਰਾਂ ਲੱਗੀਆਂ ਨੇਗੀਆਂ ਹਨਾ, ਕੋਠੇ ਕਾਠੇ ਨੂੰ ਜਚਾ ਕੇ ਰੱਖੋ।
ਹਾਂ, ਚੈਨਲ ਥਰੂ ਆਪਾਂ ਏਕਮ ਨੂੰ ਵੀ ਕਹਿੰਦੇ ਆ ਭਾਈ, ਏਕਮ ਆਦੇ ਖੇਤ ਗੇੜਾ ਮਾਰ।
ਹਾਂ, ਅੱਛਾ ਏਕਮਾ ਮੁੰਡੇ ਦੇ ਨਾਲ,
ਹਾਂਜੀ, ਏਕਮ ਖੇਤ ਗੇੜਾ ਮਾਰਿਆ ਕਰ, ਜਦੋਂ ਫੁੱਲ ਫਲ ਲਾ ਇੱਥੇ ਯਾਰ, ਵਧੀਆ ਬਣਾ ਇਹਨੂੰ, ਸਾਫ ਸਫਾਈਆ ਕਰ, ਕਲੀ ਕੁਲੀ ਵੀ ਕਰਾ ਦੇ।
ਹਾਂ ਬਿਲਕੁਲ ਬਿਲਕੁਲ ਭਾਈ।
ਜਿਵੇਂ ਆਪਾਂ ਘਰਾਂ 'ਚ ਜ਼ੋਰ ਲਾਉਂਦੇ ਇੰਨਾ, ਇੱਥੇ ਵੀ ਖੇਤਾਂ 'ਚ ਲਾ, ਬਹੁਤ ਤਗੜਾ।
ਹੂੰ, ਘਰਾਂ 'ਚ ਬਹੁਤ ਸੋਹਣਾ ਘਰ ਬਣਾਇਆ ਇਹਨੇ।
ਹਾਂ, ਬਾਹਰੋਂ ਇੱਟਾਂ ਉੱਟਾਂ ਲਿਆ ਕੇ ਮਿਲਿਆ ਰਾਜਸਥਾਨ ਚੋਂ, ਫਰਸ਼ ਫੁਰਸ਼ ਲਾਹੌਰੀ ਫਰਸ਼ ਹੈ ਕੀ ਵੱਜਦਾ, ਉਹ ਬਹੁਤ ਵਧੀਆ ਲਈ ਬੈਠੇ।
ਹੂੰ, ਬਹੁਤ ਸੋਹਣਾ ਘਰ ਬਣਾਇਆ। ਹੂੰ ਹੂੰ ਹੂੰ
ਬਾਕੀ ਇੱਥੇ ਵੀ ਇਹੀ ਕਹਿੰਦੇ ਇਹਨੂੰ ਮਾੜਾ ਮੋਟਾ ਥੋੜਾ ਨਾ ਖਰਚ ਕੇ ਹਰ ਇੱਕ ਨੂੰ ਕਰਨਾ ਚਾਹੀਦਾ।
ਤਰਸੇਮ ਸਿੰਘ, ਜਿਵੇਂ ਆਪਾਂ ਗੱਲ ਕਰੋ ਵੀ ਕਿਸੇ ਕੋਲ ਗੱਡੀ ਹੈ, ਕਾਰ ਹੈ, ਉਹਨੂੰ ਸ਼ਿੰਗਾਰ ਕੇ ਰੱਖਦਾ ਕਿਉਂਕਿ ਕਮਾਈ ਉਹ ਤੋਂ ਖਾਂਦਾ।
ਹਾਂਜੀ
ਜ਼ਿਮੀਂਦਾਰ ਹੈ ਜਿਹੜਾ, ਬੇਸ਼ੱਕ ਦੀ ਅੱਜ ਭਾਈ ਬਾਹਰਲੇ ਦੇਸ਼ਾਂ 'ਚ ਵਗ ਗਿਆ, ਚਾਹੇ ਉਹ ਮੰਨ ਕੇ ਚੱਲੋ ਵੱਡੇ ਟਰਾਲੇ ਪਾਲੇ ਜੋ ਵੀ ਕਰ ਲਿਆ, ਪਰ ਸਟਾਰਟਿੰਗ ਇਸੇ ਜ਼ਮੀਨ ਤੋਂ ਹੋਈ ਹੈ ਹਨਾ।
ਹਾਂਜੀ, ਕੁਛ ਵੀ ਕਰ ਲਿਆ ਇਸੇ ਤੋਂ ਹੋਈ ਆ। ਹਾਂਜੀ,
ਆਹ ਅੱਡੇ ਉੱਡੇ ਨੂੰ ਦਰਖਤ, ਚਲੋ ਹੁਣ ਪੱਤਝੜ ਆਈ ਵੀ ਆ, ਦਰਖਤ ਲਾਏ ਵੇ ਨੇ, ਵਧੀਆ ਸੋਹਣੀ ਗੱਲ ਆ। ਅੰਬ ਦਾ ਬੂਟਾ ਲੱਗਿਆ ਹੋਇਆ ਨਾਲ, ਮੇਰੇ ਖਿਆਲ 'ਚ ਜਾਮਣ ਵੀ ਹੈ, ਫਲਾਂ ਫੁਲਾਂ ਵਾਲੇ ਬੂਟੇ ਵੀ ਲਾਇਆ।
ਅੱਗੇ ਐ ਲਵੇ ਵਾਲੇ ਵੀ ਦਸ ਵੀਹ ਬੰਦੇ ਇੱਥੇ ਰਹਿੰਦੇ ਹੋਣਗੇ ਜੀ ਪਰਿਵਾਰਕ ਤੌਰ ਤੇ।
ਹੂੰ, ਇੱਕ ਇੱਕ ਬਿਲਕੁਲ, ਮੈਂ ਕਹਿੰਦਾ ਇੱਥੇ ਬਥੇਰੀਆਂ ਜਦੋਂ ਨਾ ਬਾਟੀ 'ਚ ਚਾਹ ਪਾ ਕੇ ਪੀਂਦੇ, ਨਾਲ ਚਟਣੀ ਰੱਖ ਕੇ ਰੋਟੀ ਖਾਂਦੇ, ਨਜ਼ਾਰੇ ਹੀ ਵੱਖਰੇ ਸੀਗੇ ਹਨਾ ਉਹ ਉਹਨਾਂ ਟਾਈਮਾਂ ਦੇ।
ਜਦੋਂ ਬਾਗ ਜਾਨਵਰ ਕੁੱਤਾ ਬਿੱਲੇ ਵੀ ਰਹਿੰਦੇ ਦੋ ਦੋ ਅੱਡਿਆਂ ਤਿੰਨ ਦਾ ਨਾ, ਹੁਣ ਲੱਸੀਆਂ ਲੁੱਸੀਆਂ ਪਾਉਂਦੇ ਲੋਕ। ਬਸ ਕਹਾ ਕਿਆ ਬਾਤ ਹੈ। ਦੇਖੋ ਜੀ, ਅੱਗੇ ਅੱਜ ਕੱਲ੍ਹ ਇੱਖਾਂ ਦਾ ਕੰਮ ਚੱਲਦਾ, ਪੌਂਡੀ ਕਹਿੰਦੇ ਨੇ, ਇੱਖ ਕਹਿੰਦੇ।
ਹੂੰ, ਅੱਜ ਕੱਲ੍ਹ ਆਹ ਰਾਹ ਦੇ ਵਿੱਚ ਦੀ ਨਾ ਟਰਾਲੀਆਂ, ਰੇੜੇ ਹਨਾ, ਸਾਈਕਲ ਹੀ ਹੁੰਦੇ ਤੇ ਜ਼ਿਆਦਾ ਕਰਕੇ ਉਦੋਂ, ਜਾਂ ਸਿਰ ਤੇ ਭਰੀਆਂ ਅੱਗਾਂ ਉਂਗਾਂ ਦੀ ਆਗ ਘੜਨ ਜਾਂਦੇ ਹਨਾ।
ਅੱਛਾ ਜੀ, ਟਰਾਲੀਆਂ ਰੇਹੜੀਆਂ। ਸਾਈਕਲ ਆਗਾਂ ਦੇ, ਹਾਂ।
ਹੁਣ ਇਹ ਹੂੰ ਹੁਣ ਇਹ ਬਹੁਤ ਉਹ ਹੈ, ਤੇ ਇਸ ਕਰਕੇ ਆਪਾਂ ਡੈਰਾ 'ਚ ਖੜ੍ਹੇ ਹਾਂ, ਗਾਹਾਂ ਵੀ ਚੱਲਦੇ ਹਾਂ, ਹੋਰ ਵੀ ਦਿਖਾਉਂਦੇ ਆ ਤੁਹਾਨੂੰ ਵੀ ਭਾਈ ਅੱਡਿਆਂ ਨੂੰ ਸੰਭਾਲੋ ਇੱਥੋਂ।
ਬਾਕੀ ਸਾਰੇ ਪਰਿਵਾਰ ਪਸ਼ੂ ਰੱਖਦੇ ਜੀ ਪਿੰਡਾਂ 'ਚ, ਘਰਾਂ 'ਚ। ਦਰਖਤ ਵੱਧ ਤੋਂ ਵੱਧ ਲਾ ਲਓ, ਸਾਰੇ ਫਲ ਵਾਲੇ ਬੂਟੇ ਵੀ ਲਾ ਲਓ ਇੱਥੇ।
ਹਾਂ, ਫਲਾਂ ਵਾਲੇ ਬੂਟੇ। ਅੱਛਾ, ਇੱਕ ਇੱਕ ਦੋ ਤਰਸੇਮ, ਮੈਂ ਉਹਨਾਂ ਬੰਦਿਆਂ ਦੀ ਗੱਲ ਕਰਦਾ ਵਿੱਚ ਜਿਵੇਂ ਕਹਿੰਦੇ ਨੇ ਨਾ ਵੀ ਹੁਣ ਕਮੈਂਟ ਖੱਚ ਬੰਦੇ ਵੀ ਕਮੈਂਟ ਕਰਦੇ ਹੁੰਦੇ ਨੇ, ਪੈਰ ਖਿੱਚਣ ਵਾਲੇ ਵੀ ਬੰਦੇ ਹੈਗੇ ਨੇ ਹਨਾ, ਚੰਗੇ ਵੀ ਬਹੁਤ ਬੰਦੇ ਨੇ ਜਿਹੜੇ ਚੰਗੇ ਕਮੈਂਟ ਕਰਨਗੇ।
ਆਹ ਵਿੱਚ ਖਿੱਚਣ ਵਾਲਾ। ਹਾਂਜੀ ਹਾਂਜੀ ਬਹੁਤ
ਹੁਣ ਜੇ ਭਾਈ ਤੁਸੀਂ ਖੇਤ ਦੇ ਵਿੱਚ ਨਾ ਕੋਈ ਮੰਨ ਕੇ ਸਬਜ਼ੀ ਭਾਜੀ ਬੀਜਤੀ ਜਾਂ ਫਲਾਂ ਵਾਲੇ ਦਰਖਤ ਬੀਜਤੇ, ਕਈ ਲੋਕ ਕਹਿੰਦੇ ਨੇ ਕੱਖਾਂ ਵਾਲੀਆਂ ਲੈ ਜਾਂਦੇ ਨੇ ਤੋੜ ਕੇ, ਜਾਂ ਮੰਨ ਕੇ ਚਲੋ ਕਹਿੰਦੇ ਨੇ ਵੀ ਖੇਤ ਜਿਹੜੇ ਕੱਖਾਂ ਕੁੱਖਾਂ ਨੂੰ ਆਉਂਦੀਆਂ ਨੇ ਜਨਾਨੀਆਂ ਹਨਾ ਗਰੀਬ ਪਰਿਵਾਰਾਂ ਦੇ ਵਿੱਚੋਂ, ਉਹ ਲੈ ਜਾਂਦੇ ਨੇ ਤੋੜ ਕੇ।
ਹਾਂਜੀ। ਆਹ ਦੂਜੇ, ਹਾਂ,
ਉਹ ਭਲੇ ਮਾਨਸੋਂ ਜੇ ਉਹ ਲੈ ਜਾਂਦੀਆਂ ਨੇ, ਉਹ ਤੁਹਾਨੂੰ ਸੀਸ ਵੀ ਤਾਂ ਕੋਈ ਦੇ ਕੇ ਜਾਣਗੀਆਂ।
ਦੇ ਕੇ ਜਾਂਦੇ।
ਹੂੰ ਦੂਜੀ ਗੱਲ, ਜਿਹੜੇ ਹੁਣ ਸੱਥਾਂ ਦੇ ਵਿੱਚ ਉੱਥੇ ਬੈਠੇ ਰਹਿੰਦੇ ਹੋ, ਤਾਂਸ ਖੇਡੀ ਜਾਂਦੇ ਰਹਿੰਦੇ ਹੋ, ਆਪਦੇ ਖੇਤ ਆਓ, ਖੇਤ ਆ ਕੇ ਬੈਠੋ।
ਖੇਤ ਸਾਫ਼ ਸਫਾਈ ਕਰੋ, ਧੂਪ ਬੱਤੀ ਵੀ ਕਰੋ, ਜਿਵੇਂ ਮਰਜ਼ੀ ਕਰੋ, ਫਲ ਵਾਲੇ ਬੂਟੇ ਲਾਓ, ਦਰਖਤ ਲਾਓ,
ਹਾਂ, ਜੇ ਕੋਈ ਆਉਂਦਾ ਹੈਗਾ, ਪਹਿਲੀ ਗੱਲ ਤਾਂ ਤਰਸੇਮ ਸਿੰਘ ਜੇ ਮੈਂ ਤੈਨੂੰ ਜਾਣਦਾ ਤੇਰੇ ਖੇਤ 'ਚ ਮੈਂ ਤਾਂ ਵੜੂ, ਠੀਕ ਹੈ ਨਾ।
ਤਾਂ ਵੜੋ।
ਜੇ ਕੋਈ ਹੋਰ ਤੋੜ ਕੇ ਵੀ ਲੈ ਕੇ ਜਾਂਦਾ ਸਬਜ਼ੀ, ਜੇ ਤੁਸੀਂ ਉੱਥੇ ਖੇਤ ਦੇ ਵਿੱਚ ਬੈਠੇ ਹੋਵੋਗੇ ਸੋ ਤੋਂ ਪੁੱਛ ਕੇ ਲੈ ਕੇ ਜਾਊ ਅਗਲਾ ਹਨਾ।
ਪੁੱਛ ਕੇ ਲੈ
ਤੇ ਤੁਹਾਡੇ ਨਾਲ ਹੋ ਸਕਦਾ ਵੀ ਲਸਣ ਕਟਾ ਗਿਆ ਜਾਂ ਹੋਰ ਕਰਾ ਗਿਆ, ਕੰਮ ਵੀ ਕਰਾ ਕੇ ਜਾਊਗਾ ਉਹ। ਇਹ ਤੁਹਾਨੂੰ ਪ੍ਰਮਾਤਮਾ ਨੇ ਬਖਸ਼ੀਆਂ ਹੋਈਆਂ ਜ਼ਮੀਨਾਂ ਨੇ,
ਇਹਦਾ ਦੋ ਮੰਜੇ ਵੱਧ ਲਾ ਲਏ, ਧਨੀਆ ਧੱਪਾ, ਮੇਥੀ, ਧਨੀਆ ਸਾਰਾ ਕੁਝ ਲਾ ਲਏ ਵੱਧ, ਚੀਜ਼ ਚੰਗੀ ਰਹਿੰਦੀ ਲਵੇ ਲੱਗੀ।
ਕਿੱਡੀ ਕੁ ਗੱਲ ਹੈ। ਹਾਂ, ਜੇ ਦੋ ਵਿਸਵੇ ਥਾਂ ਤੇ ਲਾਏ ਹੋਣਗੇ, ਏਡੀ ਕਿੱਡੀ ਕੁ ਗੱਲ ਹੈ।
ਹਾਂ, ਕੋਈ ਤੋੜ ਲੈਂਦਾ ਗਰੀਬ ਗੁਰਬਾ ਤਾਂ ਕੇ, ਹੁਣ ਜਾਣ ਵੀ ਕਿੱਥੇ ਵਾਲਾ, ਜਾਵੇ ਵੀ ਕਿੱਥੇ।
ਹੂੰ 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 ਬਿਲਕੁਲ ਜੀ ਬਿਲਕੁਲ। ਬਈ ਉਹੀ ਆ ਆਪਾਂ ਜਿਵੇਂ ਊਂ ਤਾਂ ਦੂਰ ਏਕਤਾ ਜਿੰਦਾਬਾਦ ਹੈ ਨਾ, ਇਸ ਤਰ੍ਹਾਂ ਦਾ ਨੌ ਮਾਸ ਦਾ ਰਿਸ਼ਤਾ ਵੀ ਆਪਾਂ ਕਹਿੰਦੇ ਆ ਭਈ ਆਪਾਂ ਇੱਕ ਦੂਜੇ ਦੇ ਨਾਲ ਹੀ ਆ।
ਤਾਂ
ਹੁਣ ਤੁਹਾਡੇ ਮੈਂ ਦਸ ਮਿੰਟ ਖੇਤ ਦੇ ਵਿੱਚ ਕੰਮ ਕਰਾਤਾ, ਉੱਥੋਂ ਜੇ ਮੈਂ ਸਬਜ਼ੀ ਲੈ ਜਾਊਂਗਾ ਜਾਂ ਹੋਰ ਜੋ, ਫਿਰ ਕਿੱਡੀ ਕੁ ਗੱਲ ਹੈ।
ਕਿੱਡੀ ਗੱਲ ਆ।
ਇਸ ਤਰੀਕੇ ਦੀਆਂ ਉਹ ਕਰਿਆ ਕਰੋ ਜੀ। ਪੰਜਾਬ ਨਾਲ, ਪੰਜਾਬ ਦੀ ਆਪਣੀ ਮਿੱਟੀ ਨਾਲ, ਖੇਤਾਂ ਨਾਲ ਜੁੜ ਕੇ ਰਹੋ, ਪਿਆਰ ਕਰੋ ਇਹਨਾਂ ਦਾ ਹਨਾ।
ਹਾਂਜੀ, ਗੱਲਾਂ ਸਮਝੋ। ਸੀਰੀ ਕਿਹਨੂੰ ਕਹਿੰਦੇ ਨੇ, ਨੌਕਰ ਸੀਰੀ।
ਜ਼ਰੂਰ। ਹੂੰ ਸੀਰੀ ਦਾ ਇੱਕ ਇਹ ਵੀ ਹੈਗਾ, ਸੀਰੀ ਦਾ ਕੀ ਮਤਲਬ ਤੇ ਸੀਰੀ ਮਤਲਬ ਪਹਿਲਾਂ ਕਹਿੰਦੇ ਸਾਂਝ, ਹਾਂ ਸਾਂਝ ਹੁੰਦੀ ਸੀ ਹਨਾ।
ਅੱਗੇ ਪੁਰਾਣੇ ਹਾਂ ਸਾਂਝ, ਹਾਂ ਸਾਰੀ ਸਾਂਝ ਹੁੰਦੀ ਹੈ ਕੁੱਲ ਚੀਜ਼ ਸੀਰੀ ਦੀ। ਹਾਂਜੀ
ਇਹਨਾਂ ਨੇ ਸੀਰੀ ਕੱਟ ਕੇ, ਹੁਣ ਜਿਵੇਂ ਤੁਸੀਂ ਵੀ ਜ਼ਿਮੀਂਦਾਰ ਘਰਾਣੇ ਦੇ ਵਿੱਚੋਂ ਹੋਗੇ, ਆਪਾਂ ਸਾਰੇ ਪਤਾ ਹੀ ਹੈਗਾ ਵੀ ਸੀਰੀ ਦਾ ਲਫ਼ਜ਼ ਕੱਟ ਕੇ ਨੌਕਰ ਤੇ ਆ ਗਏ।
ਹਾਂਜੀ ਹਾਂਜੀ। ਨੌਕਰ ਤੇ ਪਤਾ ਜੀ।
ਹੂੰ ਵੀ ਨੌਕਰ ਹੈ ਇਹ ਨਾ, ਨੌਕਰ ਤੇ ਉਹ ਕਰਤਾ ਵੀ। ਮੈਂ ਇੱਕ ਗੱਲ ਕਹਿਣਾ ਵੀ ਦੇਖੋ, ਜਿਹੜਾ ਇਹ ਖੇਤੀਬਾੜੀ ਦਾ ਧੰਦਾ ਹੈ ਜਾਂ ਕੋਈ ਵੀ ਧੰਦਾ ਹੈ, ਤੁਸੀਂ ਮੰਨ ਲਓ ਹੁਣ ਤੁਸੀਂ ਚਾਰ ਟਰੱਕ ਲੈ ਲਏ, ਹੁਣ ਚਾਰੇ ਟਰੱਕਾਂ ਨੂੰ ਤੁਸੀਂ ਇਕੱਲੇ ਹੀ ਚਲਾ ਲਓਗੇ?
ਨਹੀਂ ਚਲਾ ਸਕਦੇ ਬੰਦੇ ਜੀ।
ਚਲਾਊਗਾ ਤੁਹਾਨੂੰ ਕੋਈ ਬੰਦਾ ਹੀ। ਤੁਸੀਂ ਕਮੈਨ ਲੈ ਲਈ, ਉਹਦੇ ਤੇ ਵੀ ਤਾਂ ਬੰਦੇ ਰੱਖੋਗੇ।
ਉਦੋਂ ਵੀ ਬੰਦੇ, ਹਾਂਜੀ, ਤਿੰਨ ਚਾਰ ਰੱਖਣੇ ਪੈਂਦੇ ਨੇ। ਹਾਂਜੀ,
ਹੂੰ ਖੇਤੀ ਦੇ ਵਿੱਚ ਵੀ ਭਾਈ ਕੰਮ ਕਰਦੇ ਆ ਵੇਖਦੀ ਕੋਈ ਵੀ ਆਉਂਦਾ।
ਕਰਦੇ ਆ, ਸੀਰੀ ਰੱਖਣੇ ਪੈਂਦੇ ਵੱਡੇ। ਹਾਂਜੀ,
ਬਿਲਕੁਲ ਬਿਲਕੁਲ ਭਾਈ, ਇੱਕ ਦੂਜੇ ਨਾਲ ਮਿਲ ਜੁਲ ਕੇ ਰਿਹਾ ਕਰੋ।
ਇਹ ਸਰਦਾਰ ਭਗਤ ਸਿੰਘ ਦੇ ਜਦੋਂ ਚਾਚਾ ਜੀ ਮਤਲਬ ਜੇਲ੍ਹ 'ਚ ਤੀ, ਉਹਨਾਂ ਦਾ ਕਾਰੋਬਾਰ ਤੇ ਖੇਤੀਬਾੜੀ ਦਾ ਵੱਡਾ ਕਹਿੰਦੇ।
ਹੂੰ ਹੂੰ
ਜਦੋਂ ਭਗਤ ਸਿੰਘ ਨੂੰ ਆਪਣੇ ਨੇ ਕਿਹਾ ਵੀ ਹਿਸਾਬ ਕਿਤਾਬ ਸੀਰੀਆਂ ਦਾ ਕਰਦੇ, ਜਦੋਂ ਸੀਰੀਆਂ ਹਿਸਾਬ ਕਰਨ ਲੱਗਿਆ, ਲਿਖਤੇ ਹੋਣਗੇ ਵੀ ਇੰਨੇ ਪਹਿਲਾਂ ਫੜੇ ਨੇ, ਐਂ ਕੀਤਾ ਐਂ ਕੀਤਾ, ਉਹ ਮੈਂ ਗੱਲ ਸੁਣੀ ਹੋਈ ਹੈ ਸਾਰੀ।
ਹੂੰ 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 ਹੂੰ
ਫਿਰ ਉਹਨੇ ਦੇਖੇ ਵਿਚਾਰੇ ਫਿਰ ਦੇਣਗੇ ਕਿੱਥੋਂ ਪੈਸੇ, ਫਿਰ ਉਹ ਸਾਰੇ ਖਰਚੇ ਤੇ ਉਹਨਾਂ ਨੇ ਲਖੀਰ ਮਾਰਤੀ।
ਹੂੰ ਹਾਂ,
ਫਿਰ ਉੱਥੋਂ ਹਲੋ ਬਹੁਤ ਵਧੀਆ ਹਰੇਕ ਨੇ
ਇਹ ਵਧੀਆ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਗਾਹਾਂ ਵੀ ਦਿਖਾਈਏ ਹਨਾ ਹੋਰ ਵੀ ਕਿਸੇ ਦਾ ਪਰਿਵਾਰ ਜਿਹੜੇ ਖੇਤ ਵਾਲੇ ਨੇ।
ਹਾਂ ਚੱਲਦੇ। ਹੋਰ ਗਾਹਾਂ ਖੇਤ ਦਿਖਾਣੇ ਸਾਰੇ ਆਪਾਂ ਦਿੰਦੇ।
ਹਾਂ, ਜੁੜੇ ਰਹੋ ਨਾਲ। ਲਓ ਵੀ ਦੋਸਤੋ, ਸਰਦਾਰ ਅੰਮ੍ਰਿਤਪਾਲ ਸਿੰਘ ਦੇ ਖੇਤ ਤੋਂ ਚੱਲ ਪਏ ਹੁਣ ਆਪਾਂ ਨਾ, ਮੇਰੇ ਖਿਆਲ 'ਚ ਇਹ ਬ੍ਰਾਹਮ ਕੇ ਪਰਿਵਾਰ ਦੇ ਵਿੱਚੋਂ ਨੈਬੇ ਦਾ ਖੇਤ ਆ ਗਿਆ ਜੀ, ਨਾਇਬ ਸਿੰਘ,
ਹਾਂ ਹਾਂ ਨਾਇਬ ਸਿੰਘ, ਉੱਗਰ ਸਿੰਘ, ਹਾਕਮ ਸਿੰਘ, ਜਗਤਾਰ ਸਿੰਘ ਜੀ, ਚਾਰ ਭਰਾ ਨੇ ਜੀ।
ਹਾਂ ਉਹਨਾਂ ਦਾ ਖੇਤ ਆ ਗਿਆ ਭਾਈ।
ਹਾਂ
ਚਲੋ ਇਹਨਾਂ ਨੇ ਵੀ ਲਾਈ ਵੀ ਆ ਥੋੜੀ ਬਹੁਤੀ, ਜਿਵੇਂ ਆਪਾਂ ਕਹਿੰਦੇ ਆ ਲਸਣ ਵਗੈਰਾ ਹਨਾ।
ਆਹ ਸਬਜ਼ੀ ਸੁਬਜ਼ੀ ਸਾਰੀ ਲਾਈ ਬੈਠੇ ਨੇ ਵਧੀਆ,
ਹਾਂ, ਸਬਜ਼ੀ ਸੁਬਜ਼ੀ ਲਾਈ ਵੀ ਆ, ਪਰ ਥੋੜੀ ਆ, ਲਾਓ ਹੋਰ, ਕਿਉਂਕਿ ਤੁਹਾਡਾ ਤਾਂ ਮੈਂ ਪੂਰਾ ਫਕਰ ਨਾਲ ਨਾਂ ਲੈਂਦਾ ਹੁੰਦਾ।
ਦਰਖਤ ਵੀ ਵਧੀਆ ਲੱਗੇ ਨੇ, ਉਹ ਫੇਰ ਵੀ ਹੋਰ ਵੀ ਲਾ ਲੈਣੇ ਵਧੀਆ।
ਹੂੰ ਦਰਖਤ ਆ।
ਬਾਕੀ ਹਾਕਮ ਇਹ ਪਰਿਵਾਰ ਦੀ ਇੱਕ ਬਹੁਤ ਵੱਡੀ ਹੋਇਆ ਦੇਸ਼ ਵਾਸਤੇ, ਦੋ ਫੌਜੀ ਫੌਜ ਭਰਤੀ ਰਹੇ, ਇੱਕ ਦਾ ਉੱਗਰ ਫੌਜੀ ਜੀ ਵਿਚਾਰਾ ਹੁਣ ਥੋੜਾ ਜਿਹਾ ਗੋਡੇ ਗਾਡੇ ਦਾ ਡਾਊਨ ਜਿਹਾ ਪਿਆ, ਤੇ ਇੱਕ ਆਪਣਾ ਹਾਕਮ ਸਿੰਘ ਜੀ, ਉਹ ਵੀ ਹਾਲੋ ਫੌਜ ਚ ਰਿਹਾ ਜੀ।
ਹੂੰ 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 ਹਾਂ ਹਾਂ ਹਾਂ। ਤੇ ਅੱਡਾ ਅੱਡਾ ਤੁਸੀਂ ਵੀ ਭਾਈ ਹੋਰ ਸਮਾਰੋ, ਥੋੜਾ ਜਿਹਾ ਘੱਟ ਹੈ ਜਗ੍ਹਾ, ਦਰਖਤ ਲੱਗੇ ਵੇ ਆ। ਧੰਨਵਾਦ ਆ ਤੁਹਾਡਾ। ਤੇ ਸੋਹਣਾ ਇੱਥੋਂ ਬਣਾਓ ਮਾਹੌਲ ਇੱਥੋਂ ਦਾ ਹਨਾ, ਅੱਡੇ ਦਾ ਸਾਫ ਸਫਾਈ ਆ, ਕੋਈ ਰਾਹ ਤੇ ਆ ਕੋਈ ਲੰਘਦਾ ਟੱਪਦਾ ਯਾਰ ਜਿਹੜਾ ਮਰਜ਼ੀ ਆ ਕੇ ਬਹਿ ਖੜ ਸਕਦਾ ਹੁੰਦਾ ਹੈ।
ਹਾਂਜੀ ਸਾਫ ਸਫਾਈ ਆ। ਹਾਂਜੀ ਹਾਂ ਪਾਣੀ ਤਾਂ ਨਹੀਂ ਪੀ ਸਕਦਾ ਜਾਂਦਾ,
ਹੂੰ ਕਿਉਂਕਿ ਫਸਲਾਂ ਜਦੋਂ ਕੱਟਦੇ ਨੇ ਉਦੋਂ ਬੰਦੇ ਬਹੁਤ ਹੁੰਦੇ ਨੇ।
ਬਹੁਤ ਆਉਂਦਾ,
ਪਰ ਅੱਜ ਤਰਸੇਮ ਸਿੰਘ ਆਪਾਂ ਡਹਿਰਾਂ ਦੇ ਵਿੱਚ ਗੇੜਾ ਮਾਰਿਆ, ਆਪਾਂ ਨੂੰ ਬੰਦਾ ਹਾਲ ਤੱਕ ਕੋਈ ਨਹੀਂ ਮਿਲਿਆ ਹਨਾ।
ਇੱਕ ਬੰਦਾ ਵੀ ਨਹੀਂ ਮਿਲਿਆ ਮਿਲਿਆ ਜੀ।
ਫੇਰ ਆਪਾਂ ਕਹਿ ਦਿੰਦੇ ਆਗੇ ਜੀ ਸਾਡੇ ਚੋਰੀਆਂ ਹੁੰਦੀਆਂ, ਫਲਾਨਾ ਹੁੰਦਾ ਹਨਾ, ਆਹ ਹੋ ਗਿਆ ਯਾਰ, ਮਾੜਾ ਮੋਟਾ ਮਾਰਿਆ ਕਰੋ ਖੇਤ 'ਚ ਗੇੜਾ, ਹੁਣ ਵਿਹਲੇ ਹੈਗੇ ਹੋ, ਐਡਾ ਕਿੱਡਾ ਕੁ ਕੰਮ ਹੈ ਕੋਈ ਹਨਾ। ਚਲੋ ਆਪਾਂ ਗਾਹਾਂ ਚੱਲਦੇ ਹਾਂ, ਹੁਣ ਹੋਰ ਖੇਤ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆਹ ਪੱਕੇ ਖਾਲ ਦੇ ਨਾਲ ਹਨਾ ਇੱਧਰ ਸਾਰਾ ਤੁਸੀਂ ਆਹ ਜਗ੍ਹਾ ਦੇਖ ਸਕਦੇ ਹੋਗੇ। ਮੇਰੇ ਖਿਆਲ 'ਚ ਨਾ ਉਹ ਸੂਆ ਆ ਗਿਆ ਪਰਲੇ ਪਾਸੇ, ਨਾਲ ਹੀ ਆ ਗਿਆ ਉੱਥੇ ਸੂਆ ਜਿਹੜਾ ਸਿੱਧਾ ਜਾਂਦਾ ਗਾ। ਤੇ ਆਹ ਮੋਟਰ ਪਤਾ ਨਹੀਂ ਕਿਹਦੀ ਹੈ, ਇੱਥੇ ਵੀ ਤੁਸੀਂ ਦੇਖ ਸਕਦੇ ਹੋ। ਚਲੋ ਦਰਖਤ ਲੱਗਿਆ ਹੋਇਆ, ਵਧੀਆ ਸੋਹਣੀ ਗੱਲ ਹੈਗੀ, ਸਾਫ ਸਫਾਈ ਆ ਭਾਈ ਰੱਖਿਆ ਕਰੋ। ਕਹੋ ਪਿੱਛੇ ਤੁਹਾਨੂੰ ਮਾੜੀ ਜਿਹੀ ਜ਼ੂਮ ਕਰਕੇ ਦਿਖਾ ਦਾ ਇਹ ਵੀ ਆਦੀ ਦਰਖਤ ਹੈਗੇ ਆ।
ਉਹ ਤੇ ਵੀ ਦਰਖਤ ਹੈਗੇ ਪੰਜ ਚਾਰ,
ਧੰਨਵਾਦ ਆ ਤੁਹਾਡਾ ਜਿਹੜਾ ਦਰਖਤ ਤੁਸੀਂ ਅੱਡੇ ਤੇ ਲਾਏ ਹੋਏ ਨੇ, ਸਾਫ ਸਫਾਈ ਦਾ ਪੂਰਾ ਧਿਆਨ ਰੱਖਿਆ ਕਰੋ ਜੀ। ਬਾੜੀ ਲਾਈ ਵੀ ਆ, ਲਸਣ ਲਾਇਆ ਹੋਇਆ ਇੱਥੇ ਵੀਰਾਂ ਦਾ, ਧੰਨਵਾਦ ਹੈ।
ਗੰਡੇ ਗੁੰਡੇ ਲਾਏ, ਧਨੀਆ ਧੁਨੀਆ ਹੈਗਾ ਜੀ ਸਾਰਾ ਲੱਗਿਆ
ਤਰਸੇਮ ਸਿੰਘ, ਇੱਥੇ ਨਾ ਪਹਿਲਾਂ ਜੌਈ ਹੁੰਦੇ ਸੀ।
ਇਸੇ ਛੋਟੇ
ਹੂੰ ਮੈਂ ਛੋਟੇ ਹੁੰਦੇ ਨੇ ਦੇਖਿਆ ਇੱਥੇ ਜੌਈ ਹੁੰਦੇ ਸੀ। ਮੈਂ ਵੀ ਬਾਈ ਕਾਫੀ ਸਮੇਂ ਬਾਅਦ ਇੱਥੇ ਪਹੁੰਚਾਂਗਾ। ਸ਼ਾਇਦ ਸਰਦਾਰ ਤਰਸੇਮ ਸਿੰਘ ਲੰਬਰਦਾਰ ਉਹਨਾਂ ਦੇ ਖੇਤ ਜੇ ਨੇ ਇਹ, ਮਤਲਬ ਹੋਰ ਲਵੇ ਲਾਉਣੇ ਕਿਹਦੇ ਕਿਹਦੇ ਖੇਤ ਨੇ, ਕਮੈਂਟ ਕਰਕੇ ਜਰੂਰ ਦੱਸਿਓ ਜੇ ਕੋਈ ਵੀਡੀਓ ਦੇਖਦਾ ਹੋਇਆ। ਹੁਣ ਜਵੰਦਾ ਪਿੰਡੀ ਦਾ ਗੁਰਦੁਆਰਾ ਸਾਹਿਬ ਆ ਦੇਖ ਸਕਦੇ ਹੋ ਜੇ ਤੁਸੀਂ ਆ ਗਿਆ।
ਜਵੰਦਾ ਪਿੰਡੀ ਆ ਗਈ।
ਤਰਸੇਮ ਸਿੰਘ, ਅੱਜ ਵਾਲੀ ਵੀਡੀਓ 'ਚ ਤਾਂ ਐਂ ਜੇ ਮਹਿਸੂਸ ਹੁੰਦਾ ਦੇਖਦੇ ਹੁੰਦੇ ਆ ਪਾਕਿਸਤਾਨ ਦੇ ਜਿਹੜੇ ਬਾਰਡਰ ਤੇ ਨਹੀਂ ਵੀਡੀਓ ਬਣਦੇ ਹੁੰਦੇ ਨਾ, ਵੀ ਉਧਰ ਭਾਈ ਅਸੀਂ ਬਾਰਡਰ ਤੇ ਖੜੇ ਆ, ਉਧਰ ਇੰਡੀਆ ਵਾਲੇ ਖੇਤ ਨੇ, ਇੱਧਰ ਲਹਿੰਦਾ ਪੰਜਾਬ, ਉਧਰ ਚੜ੍ਹਦਾ ਪੰਜਾਬ, ਹਨਾ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ।
ਆਹ ਇਹ ਹੁਣ ਆਪਾਂ ਪਟਿਆਲੇ ਰਸਤੇ ਖੜੇ ਜੀ, ਮੂੰਹ ਗਾਹਾਂ ਨਾਭਾ ਚੱਲ ਪਊ ਆਪਾਂ।
ਅੱਛਾ, ਪਟਿਆਲੇ ਤੇ ਨਾਭਾ
ਹਾਂ ਪਟਿਆਲੇ ਰਸਤੇ ਵਿੱਚ ਆਪਾਂ ਗਾਹਾਂ ਮੂਹਰੇ ਪਾ ਹੱਦ ਆ ਗਈ, ਉਹ ਨਾਭਾ ਚੱਲ ਪਊ ਜੀ।
ਹੁਣ ਉਹ ਫਿਰ ਨਾਭਾ ਚੱਲ ਪਊ ਗਿਆ।
ਹਾਂ ਹਾਂ ਨਾਭਾ ਚੱਲ।
ਮੈਂ ਦੇਖੋ ਹਨਾ ਗੱਲਾਂ ਬਾਤਾਂ ਦੇਖੋ।
ਆਹ ਸਾਡੇ ਫੌਜੀ ਵੀਰ ਆਏ ਨੇ ਜੀ।
ਹਾਂਜੀ ਫੌਜੀ ਸਾਹਿਬ, ਕਿਵੇਂ ਹੋ, ਠੀਕ ਹੋ?
ਚੜ੍ਹਦੀ ਕਲਾ ਬਾਈ।
ਆਹ ਗਾਹਾਂ ਵਾਲੀ ਮੋਟਰ ਕਿਹਦੀ ਆ ਬਾਈ?
ਤੇ ਲਓ ਜੀ, ਆ ਡਹਿਰਾਂ ਦੇ ਵਿੱਚ ਵੀ ਪਹਿਲਾ ਬੰਦਾ ਮਿਲਿਆ ਸਾਨੂੰ।
ਉਹ ਗਾਹਾਂ ਵਾਲੀ
ਇਹ ਉਹਦੀ ਹੈਗੀ ਆਪਣੇ ਦੀ ਕਾਕੇ ਦੀ ਆਲੂ ਦੀ।
ਬਰਿਆਮ ਕੇ ਪਰਿਵਾਰ ਚੋਂ।
ਹਾਂ।
ਇਹ ਬਰਿਆਮ ਕੇ ਪਰਿਵਾਰ ਚੋਂ ਜੀ ਗਾਹਾਂ ਵਾਲੀ ਮੋਟਰ ਪਾਲ ਤੇ ਕਾਕਾ ਜਿਹੜਾ ਅਜੈਬ ਸਿੰਘ ਦੇ ਬੇਟੇ ਨੇ।
ਅੱਛਾ ਅੱਛਾ ਅੱਛਾ, ਠੀਕ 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 ਹੈ। ਫੌਜੀ ਸਾਹਿਬ, ਅਸੀਂ ਪਹਿਲਾਂ ਗੱਲ ਕਰੀ ਜਾਂਦੇ ਆ ਵੀ ਭਾਈ ਜਦੋਂ ਦੇ ਅਸੀਂ ਡਹਿਰਾਂ 'ਚ ਵੜੇ ਆ ਹਨਾ, ਸਾਨੂੰ ਕੋਈ ਬੰਦਾ ਨਹੀਂ ਮਿਲਿਆ,
ਸਾਨੂੰ ਪਹਿਲਾ ਬੰਦਾ
ਅੱਛਾ ਜੀ।
ਪਹਿਲੇ ਬੰਦੇ ਜਿਹੜੇ ਤੁਸੀਂ ਮਿਲੇ ਹੋ।
ਤੁਹਾਡਾ ਧੰਨਵਾਦ ਭਾਈ।
ਤੇ ਅਸੀਂ ਵੀਡੀਓ ਦੇ ਵਿੱਚ ਨਾ ਦਿਖਾ ਰਹੇ ਹਾਂ ਮੋਟਰਾਂ ਦੇ ਅੱਡੇ, ਇੱਕ ਡਹਿਰਾਂ ਵਾਲਾ ਵਾਹਣ ਵੀ ਭਾਈ ਐ ਝੋਟੇ ਦਾ ਸਿਰ ਕਹਿੰਦੇ ਆ ਇਹਨੂੰ ਹਨਾ, ਵੀ ਅੱਡਿਆਂ ਤੇ ਭਾਈ ਸਾਫ ਸਫਾਈ ਦਾ ਦਰਖਤ ਵੀ
ਅੱਛਾ ਜੀ।
ਜਿਵੇਂ ਮੱਕੀ ਮੁੱਕੀ ਦੀ ਗੱਲ ਚੱਲਦੀ ਸੀ, ਹੋ ਜਾਂਦੀ ਬੀਬੀਆਂ ਮਾਈ ਮੈਂ ਨਾਲ ਵਾਢੇ ਵਾਲੇ ਕਹਿੰਦੇ ਪਰ
ਜ਼ਰੂਰੀ ਹੈ,
ਮੌਜ ਨਾਲ ਜੀ, ਮੌਜ।
ਹੂੰ ਠੀਕ ਸਹੀ ਹੈ ਗੱਲ।
ਵੀ ਤਕੜੇ ਵਾਹਣ ਮੰਨੇ ਗਏ ਸੀ ਤਾਂ ਜੋ ਡਹਿਰਾਂ ਵਾਲਾ।
ਬੜੇ ਤਕੜੇ ਵਾਹਣ ਜੀ ਡਹਿਰਾਂ ਵਾਲਾ ਕਹਿੰਦਾ ਵੀ ਜਾਗੋ ਡਹਿਰਾ ਕੀ।
ਹੂੰ ਕੀ
ਬਾਕੀ ਇੱਥੇ ਗੱਲ ਹੋਰ ਆ ਵੀਰੇ, ਮੋਟਰ ਚਲਾਉਣ ਦੀ ਤਾਂ ਲੋੜ ਹੀ ਨਹੀਂ ਪਈ।
ਹਾਂ, ਅੱਛਾ, ਨਹਿਰੀ ਪਾਣੀ ਦਾ ਹੈ।
ਨਹੀਂ, ਹੁਣ ਸੂਆ ਬੰਦ ਆ, ਅੱਜ ਛੱਡ ਜਾਂਗੇ, ਚਾਰ ਕਿੱਲੇ ਵੱਟ ਤੇ ਪਏ।
ਇਹ ਤਾਂ ਫਿਰ ਉਹ ਆ ਗਈ ਫੌਜੀ ਸਾਹਿਬ ਗੱਲ ਕਿ ਤੇਰੀ ਕੀ ਮੋਗੇ ਤੇ ਲੱਗਦੀ ਐ।
ਦੋ ਤੇ ਲੱਗਦੀ ਆ ਬਾਈ, ਇੱਕ
ਹਾਂ
ਹਾਂ, ਹੁਣ ਹੁਣ ਉਹ ਗੱਲ ਆ ਗਈ
ਹੋਰ ਹੁੰਦੀ ਆ,
ਦੋ।
ਵੀ ਮੋਗੇ ਤੇ ਲੱਗਦੀ ਆ ਭਾਈ ਹਨਾ।
ਦੋ ਲੱਗਦੀਆਂ ਨੇ।
ਹਾਂ, ਮੋਗੇ ਤੇ ਲੱਗਦੇ ਨੇ ਭਾਈ। ਸੋ ਠੀਕ ਹੈ ਜੀ, ਹੁਣ ਆਪਾਂ
ਇਹਦੇ ਨਾਲ ਹੀ ਪਹਿਲੇ ਹੱਬ ਮੇਲਾ ਗੁੱਜਰਾਂ ਨਾਲ ਇੱਥੋਂ ਹੀ ਮੋਗਾ ਹੁੰਦਾ ਨਾ ਜੀ।
ਹਾਂ, ਸਾਹਮਣੇ ਹੀ ਆ ਇਹਦੇ।
ਹਾਂ, ਗੁੱਜਰਾਂ ਵਾਲੀ ਨਾਲ ਵੀ ਇੱਥੇ ਹੈ ਜੀ। ਆਪਣੇ ਪੁਰਾਣੇ ਰਾਜੀ ਰੂਈ ਸੰਤਾਲੀ ਤੋਂ ਪਹਿਲਾਂ ਬਹੁਤ ਵੱਡੇ ਪਰਿਵਾਰ ਸੀ ਉਹ।
ਹੂੰ
ਉਹਨਾਂ ਦਾ ਵੀ ਜੀ ਕਈ ਵਾਰ ਕੋਈ ਪੁਰਾਣੇ ਬੰਦੇ ਬੱਚੇ ਗਾਹਾਂ ਆਪਣੇ ਵਾਂਗੂ ਗਾਹਾਂ ਪੀੜ੍ਹੀਆਂ 'ਚ ਹੋਣ ਭਾਈ, ਦੱਸ ਸਕਦਾ ਗੱਲਬਾਤ।
ਹੂੰ ਹੂੰ ਅੱਛਾ ਫੌਜੀ ਸਾਹਿਬ, ਤੁਹਾਡੀ ਮੋਟਰ ਕਿਹੜੀ ਹੈ?
ਆਪਣੇ ਉਹ ਤਾਂ
ਅੱਛਾ, ਗਾਹਾਂ ਆ ਗਈ ਹਨਾ।
ਆਹ ਮੋਟਰ ਕੀ ਹੈ ਜੀ?
ਇਹ
ਇਹ ਜੀਤੂ ਹੋਰਾਂ ਦੀ।
ਅੱਛਾ, ਇਹ ਇੱਧਰ ਲਿਆਤੀ ਹੁਣ।
ਆਹ ਮੋਟਰ ਹੈ ਭਾਈ ਇਹਨਾਂ ਦੀ।
ਹੂੰ, ਅੱਛਾ,
ਹਾਂ, ਪਹਿਲਾਂ ਉੱਥੇ ਇਕੱਠੀਆਂ ਸੀ।
ਫੌਜੀ ਸਾਹਿਬ, ਇੱਕ ਸਾਡੀ ਬੇਨਤੀ ਹੈ, ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈ ਮੰਨਣੀ ਨਾ ਮੰਨਣੀ ਅਗਲੇ ਦੀ ਹਨਾ।
ਹਾਂਜੀ। ਹਾਂ, ਇਹ ਤਾਂ
ਸਾਡਾ ਇਹ ਆ ਵੀ ਦੇਖੋ ਜਿਹੜੀ ਤਾਂ ਜਿੱਥੇ ਤੱਕ ਮੋਟਰ ਜਾਂਦੀ ਆ, ਪ੍ਰਮਾਤਮਾ ਨੇ ਬਖਸ਼ੀਆਂ ਹੋਈਆਂ ਜ਼ਮੀਨਾਂ, ਚਾਹੇ ਕਿਸੇ ਕੋਲੇ ਇੱਕ ਕਿੱਲਾ ਚਾਹੇ ਕਿਸੇ ਕੋਲੇ ਪੰਜਾਹ ਕਿੱਲੇ ਨੇ,
ਇਹ ਹੋ
ਹਾਂਜੀ।
ਠੀਕ ਹੈ ਨਾ। ਵੀ ਦੇਖ ਜਦੋਂ ਜਿਹੜੇ ਖੇਤ ਨੂੰ ਰਸਤਾ ਜਾਂਦਾ, ਰਸਤੇ ਦੀ ਸਾਫ਼ ਸਫਾਈ ਫੁੱਲ ਰਸਤਾ ਛੱਡ ਕੇ ਰੱਖੋ, ਤੇ ਜਿੱਥੇ ਆਪਣਾ ਬੈਠਣ ਯੋਗ ਜਗ੍ਹਾ ਹੈ ਥੋੜ੍ਹੀ ਹੈ ਘੱਟ ਹੈ, ਦਰਖਤ ਜ਼ਰੂਰ ਲਾਓ, ਤੇ ਭਾਈ ਨਾਲ ਸਾਫ਼ ਸਫਾਈਆ ਵੀ ਜ਼ਰੂਰ ਰੱਖੋ ਨਾ।
ਦਰਖਤ
ਜਿਵੇਂ ਪਹਿਲਾਂ ਹੁੰਦੇ ਸੀ ਨਾ ਆਪਾਂ ਕਿੰਨੇ ਕਿੰਨੇ ਅੱਡੇ ਚੌੜੇ ਹੁੰਦੇ ਸੀਗੇ, ਤੇ ਹਾਂ ਵੀ ਥੋੜ੍ਹੀ ਬਹੁਤੀ ਭਾਈ ਆਪਦੀ ਖਾਣ ਜੋਗੀ ਆਪਦੇ ਜੋਗੀ ਲਾ ਲਓ, ਸਬਜ਼ੀ ਭਾਜੀ ਵੀ ਜ਼ਰੂਰ ਬੀਜੋ ਨਾ।
ਕੂਪਰ ਇੰਨੇ ਚੱਲਦੇ ਹੁੰਦੇ, ਘਲਾੜਾ ਘਲੂੜਾ ਦੇ ਲੋਕ ਜਾਂਦੇ ਆਉਂਦੇ ਜ਼ਰੂਰ। ਮੈਂ ਰੇਹ ਸਪਰੇ ਤੋਂ ਕਰ ਲਓ।
ਤੇ ਇਹ ਹੈ ਜੀ, ਸਪੋਰਟ ਕਰਿਓ। ਆਪਾਂ ਹੁਣ ਚੱਲ ਕੇ ਉਹ ਗਾਹਾਂ ਦਿਖਾਉਂਦੇ ਆ। ਲੈ ਵੀ ਦੋਸਤੋ, ਡਹਿਰਾਂ ਦੇ ਵਿੱਚ ਹਨਾ ਜਿਹੜਾ ਹੈਗਾ ਆਪਾਂ ਕਹਿੰਦੇ ਵੀ ਸਿਰ ਤੇ ਆ ਪਹੁੰਚੇ ਆਪਾਂ ਜਮਾ ਹਨਾ। ਤੇ ਜਿਹੜਾ ਜਿਹੜਾ ਆਪਣਾ ਮੈਟਰ ਸੀਗਾ ਹਨਾ ਆਹ ਵੀਡੀਓ ਦੇ ਵਿੱਚ ਵੀ ਡਹਿਰਾਂ ਦਿਖਾਉਣੀਆਂ, ਤੇ ਡਹਿਰਾਂ ਦੇ ਜਿਹੜੇ ਕੋਠੇ ਨੇ ਨਾ, ਕੋਠਿਆਂ ਕੋਲੇ ਥਾਂ ਕਿੰਨਾ ਕੁ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਆਹ ਦੇਖੋ ਕੋਠਾ ਹਨਾ, ਇੱਥੇ ਟਾਹਲੀ ਲੱਗੀ ਵੀ ਆ, ਟਾਹਲੀ ਦਾ ਦਰਖਤ ਬਹੁਤ ਗ- ਸੋਹਣੀ ਗੱਲ ਹੈ। ਟਾਹਲੀ ਨਾ ਪਹਿਲੀ ਵਾਰ ਮੈਂ ਦੇਖਿਆ ਡਹਿਰਾਂ 'ਚ ਜਦੋਂ ਆਇਆ, ਤੇ ਟਾਹਲੀ ਦਾ ਦਰਖਤ ਇੱਧਰ ਵੀ ਆ, ਟਾਹਲੀ ਤੁਹਾਨੂੰ ਦਿਖਾਈ ਹੈਗੀ। ਆਹ ਮੋਟਰ ਲੱਗੀ ਆ, ਆਪਾਂ ਕੱਚਾ ਖਾਲ ਇੱਥੇ ਪਹਿਲਾਂ ਹੁੰਦਾ ਸੀ, ਕੱਚਾ ਖਾਲ ਜੀ ਪੂਰਾ ਵਧੀਆ, ਕੇਲੇ ਕੂਲੇ ਲੱਗੇ ਹੁੰਦੇ, ਬਹੁਤ ਸੋਹਣਾ, ਬਹੁਤ ਵੱਡਾ ਅੱਡਾ ਸੀਗਾ ਇੱਥੋਂ ਦੀ ਜਿਹੜੀ ਮੈਂ ਗੱਲ ਕਰਦਾ। ਸ਼ਾਇਦ ਇਹ ਜਿਹੜਾ ਖੇਤ ਹੈਗਾ ਗਾ ਹੁਣ ਤਾਂ ਚਲੋ ਮੈਂ ਕਹਿ ਨਹੀਂ ਸਕਦਾ, ਅਹ ਪਹਿਲਾਂ ਨਾ ਇਹ ਆਹ ਕੋਠਾ ਜਿਹੜਾ ਇੱਧਰਲੇ ਪਾਸੇ ਹੁੰਦਾ ਸੀਗਾ, ਦੂਸਰੀ ਸਾਈਡ ਆ ਨਾ, ਤੇ ਕੱਚਾ ਕੋਠਾ ਹੁੰਦਾ ਬਹੁਤ ਵੱਡਾ, ਤੂੜੀ ਤਾੜੀ ਦਾ ਪ੍ਰਬੰਧ, ਮਤਲਬ ਦਰਖਤ ਇੰਨੇ ਵਧੀਆ ਸੋਹਣੇ ਇੱਥੇ ਫਲ ਫਰੂਟ ਦੇ ਹੋ ਰਹੇ।
ਕਈ ਵਾਰੀ ਕੱਚਾ ਕੋਠਾ ਹੁੰਦਾ ਵੀ ਪੁਰਾਣੇ।
ਇੱਥੇ ਵੀ ਇੱਕ ਤਰਸੇਮ ਸਿੰਘ ਨਲਕਾ ਲੱਗਿਆ ਹੁੰਦਾ ਸੀਗਾ, ਠੰਡਾ ਬਹੁਤ ਪਾਣੀ ਸੀ ਉਹਦਾ ਵੀ।
ਅੱਛਾ ਜੀ,
ਹੂੰ ਜਿੱਥੇ ਆ ਟਾਹਲੀ ਹੈ, ਇੱਥੇ ਇੱਕ ਤੂਤ ਹੁੰਦਾ ਸੀਗਾ, ਤੂਤੀਆਂ ਬੜੀਆਂ ਖਾਧੀਆਂ ਨੇ।
ਅੱਛਾ।
ਇੱਕ ਬੇਰੀ ਹੁੰਦੀ ਸੀ, ਉਹ ਮੇਰੇ ਯਾਦ ਨਹੀਂ, ਪਤਾ ਤਾਂ ਉਹ ਇੱਧਰਲੀ ਸਾਈਡ ਤੇ ਸੀ, ਪਤਾ ਨਹੀਂ ਇੱਧਰ ਹਨਾ, ਬੇਰੀ ਹੁੰਦੀ ਸੀਗੀ ਬਹੁਤ ਵੱਡੀ, ਜਮਾਂ ਕੱਚੇ ਖ- ਖਾ ਹੁੰਦੇ ਸੀ, ਚੜੇ ਹੁੰਦੇ ਸੀ, ਖੁੱਲਾ ਥਾਂ ਹੁੰਦਾ ਸੀਗਾ।
ਉਦੋਂ ਫਿਰ ਖਾਲ ਵੀ ਕੱਚੇ ਹੋਣਗੇ, ਚੜੇ ਹੋਣਗੇ ਵੱਡੇ ਵੱਡੇ ਚੜੇ ਕਹਿੰਦੇ।
ਤੇ ਬਹੁਤ ਪੁਰਾਣਾ ਘੈਂਟ ਘੈਂਟ ਗੱਲਬਾਤ ਸੀ ਉਦੋਂ ਹਨਾ। ਪਰ ਹੁਣ ਦੇਖੋ ਹਨਾ ਵੀ ਜੇ ਹੁਣ ਉਹ ਮੋਟਰ ਤੇ ਮੈਨੂੰ ਐਂ ਦੱਸੋ ਵੀ ਜੇ ਜਾਣਾ ਹੋਵੇ ਆਪਾਂ ਨੇ ਤਾਂ ਇਹਦੇ ਉੱਤੇ ਦੀ ਆਹ ਜਿਹੜੀ ਪਟੜੀ ਜੀ ਇਹਦੇ ਤੇ ਤੁਰ ਕੇ ਜਾਣਾ ਪਊਗਾ। ਰਾਤ ਨੂੰ ਕਈ ਵਾਰ ਕੋਈ ਡਿੱਗ ਡੁੱਗ ਵੀ ਪ- ਪੈਂਦਾ ਜਾਂ ਹੋਰ ਹੈ ਨਾ ਵੀਰ ਬਣ ਕੇ ਯਾਰ ਕਿੰਨ ਹਾਂ ਤਰਸੇਮ ਸਿੰਘ, ਹੁਣ ਕਿੰਨੀ ਕੁ ਹੁੰਦੀ ਹੈ ਨਾ ਜੇ ਆਹ ਖਾਲ ਦੇ ਨਾਲ ਹੀ ਥੋੜੀ ਥੋੜੀ ਪਟੜੀ ਜਿਹੀ ਛੱਡੀ ਹੁੰਦੀ ਵੀ ਅਗਲਾ ਮੋਟਰਸਾਈਕਲ ਜਾਂ ਤੁਰ ਕੇ ਆਰਾਮ ਨਾਲ ਕੋਈ ਬੁੜਾ ਠੇਰਾ ਜਿਹਨੇ ਜਾਣਾ ਹੁੰਦਾ ਜਾ ਸਕਦਾ ਸੀਗਾ।
ਉਹ ਕੋਈ ਮੋਟਰਸਾਈਕਲ ਜਾਣਾ ਹੋਵੇ ਕੋਲੇ ਜਾਂ ਚਾਹ ਪਾਣੀ।
ਇਹ ਗੁਜ਼ਾਰਿਸ਼ ਆ ਜੀ ਸਾਡੀ, ਬਾਕੀ ਤੁਹਾਡੀ ਮਰਜ਼ੀ ਆ। ਹੁਣ ਆਪਾਂ ਸਿਰੇ ਤੇ ਪਹੁੰਚ ਚੁੱਕੇ ਆ। ਲਾਸਟ ਆਪਾਂ ਦੇਖਦੇ ਹਾਂ ਹਨਾ ਇਸ ਖੇਤ ਦੀ ਕਿਹਦੀ ਮੋਟਰ ਆਉਂਦੀ ਹੈਗੀ, ਨੌ ਤਾਂ ਨਹੀਂ ਸ਼ਾਇਦ ਜਾਣਦੇ ਹੋਏ ਵੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਆਹ ਪਿੰਡੀ ਆਪਣੇ ਜਮਾ ਬਿਲਕੁਲ ਨੇੜੇ ਆ ਗਈ ਜੀ, ਇੱਥੋਂ ਜੇ ਦੇਖਿਆ ਜਾਵੇ ਦੋ ਸੌ ਢਾਈ ਸੌ ਮੀਟਰ ਦੇ- ਦੀ ਦੂਰੀ ਤੇ ਆ ਦੇਖ ਲਓ ਹਨਾ। ਅਹ ਲੈ ਵੀ ਦੋਸਤੋ, ਆਪਾਂ ਨਾ ਜਮਾ ਲਾਸਟ ਤੇ ਪਹੁੰਚ ਗਏ ਡਹਿਰਾਂ 'ਚ ਹਨਾ।
ਹਾਂਜੀ।
ਤੇ ਉਹ ਪਿੱਛੇ ਤੁਸੀਂ ਬਾਈ ਦੇ ਮੋਟਰ ਦੇਖ ਸਕਦੇ ਹੋਗੇ। ਸਾਡੇ ਨਾਲ ਜੁੜੇ ਨੇਗੇ ਸਰਦਾਰ ਅਹ ਕੀ ਨਾਮ ਸੀ ਜੀ ਆਪਣਾ?
ਸੁਦਾਗਰ ਸਿੰਘ।
ਸਤਾਗਰ ਸਿੰਘ ਜੀ, ਸਰਦਾਰ ਸਤਾਗਰ ਸਿੰਘ ਮਾਨਾ ਦੇ ਪਰਿਵਾਰ ਚੋਂ ਹਨਾ।
ਹਾਂਜੀ।
ਤੇ ਲਾਸਟ ਮੋਟਰ ਤੇ ਆਪਾਂ ਪਹੁੰਚਾਂਗੇ। ਉਹ ਕਿਹਦੀ ਅੰਕਲ ਪਿੱਛੇ ਜਿਹੜੀ ਮੋਟਰ ਹੈਗੀ ਉਹ?
ਉਹ ਚਾਨਣ ਕੀ ਹਗਲਾ।
ਅੱਛਾ, ਲੰਬਰਦਾਰ ਹੈ
ਚੱਲ ਨੰਬਰਦਾਰ ਨਹੀਂ
ਚਾਨਣ ਨੰਬਰਦਾਰ ਸੀ ਜਿਹੜਾ ਦਰਸ਼ਨ
ਨਾ। ਹੂੰ
ਇੱਕ ਮੁੰਡਾ ਫੌਜ
ਨੰਬਰਦਾਰ, ਉਹਦਾ ਮੁੰਡਾ ਹੈ।
ਹੂੰ ਅੱਛਾ, ਇਹ ਮੋਟਰ ਹੈ ਭਾਈ ਉਹਨਾਂ ਦੀ ਹੈ ਨਾ, ਲਾਸਟ ਤੇ ਹੈ ਨਾ ਇਹ।
ਲਾਸਟ ਤੇ ਹੈ।
ਫੌਜੀ ਇੱਕ ਮੁੰਡਾ ਕੀ ਸੀ,
ਅੱਛਾ, ਹੂੰ ਹੂੰ ਅੱਛਾ, ਇਹ
ਇੱਕ ਫੌਜੀ ਹੈ ਬਲਜੀਤ।
ਬਲਜੀਤ ਬੱਲੀ ਕਹਿੰਦੇ ਉਹ ਫੌਜੀ ਆ।
ਇਹ ਬੱਲੀ, ਹਾਂ, ਇਹ ਇਹ ਇਧਰੋਂ ਮੰਨ ਕੇ ਚੱਲੋ ਵੀ ਆਪਾਂ ਹੱਦ ਦੇ ਆ ਗਈ ਹੈ ਨਾ ਇਹ।
ਹਾਂ, ਹੱਥ ਆ ਗਈ ਬਸ।
ਆਪਾਂ ਹੁਣ ਪਟਿਆਲੇ 'ਚ ਖੜੇ ਆ ਜੀ, ਉਹ ਨਾਭੇ 'ਚ ਆ ਗਿਆ ਜੀ ਜਮਨ।
ਹੂੰ
ਉਹ ਨਾਭੇ ਜਾ
ਅੱਛਾ, ਨਾਭਾ ਉਹ ਆ ਗਿਆ ਨਾ
ਇਹ ਰਿਆ ਰਿਆਸਤਾਂ ਦੋ ਸੀ
ਨਾਭਾ ਪਟਿਆਲਾ।
ਰਿਆਸਤ।
ਆਪਣੇ,
ਹਾਂ, ਰੋਜ਼ ਦੋ ਰਿਆਸਤ ਹੈ ਨਾ।
ਅੱਛਾ ਅੱਛਾ,
ਨਾਭਾ ਅੱਡ ਪਟਿਆਲਾ ਅੱਡਾ।
ਪਟਿਆਲਾ।
ਉਹ ਨਾ ਆਪਾਂ ਪਟਿਆਲੇ 'ਚ ਹਾਂ, ਜਿਹੜੀ ਉਹ ਹੱਦ ਆ ਉਹਦੇ ਉੱਤੇ ਬੁਰਜੇ ਵੀ ਦੋ ਲੱਗੇ ਹੁੰਦੇ ਨੇ ਆਪਣੇ, ਗਾਹਾਂ ਵੀ ਜਾਂਦੇ ਨੇ ਖੇਤਾਂ 'ਚ, ਇਹਦੇ ਵੀ
ਨਹੀਂ ਦੇਖਿਆ ਜਾਵੇ।
ਹਾਂ ਹਾਂ, ਜਾਂਦੇ ਉਹ।
ਹੋਣਗੇ ਧੁਰ ਤੱਕ।
ਹੂੰ
ਇੱਕ ਨਾਭੇ ਦੀ ਬੁਰਜ, ਇੱਕ ਪਟਿਆਲੇ ਵਾਲੇ ਦੀ।
ਠੀਕ ਹੈ ਠੀਕ ਹੈ। ਇਹ ਭਾਈ ਅੱਜ ਆਪਾਂ ਨਾ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਅੰਕਲ ਕਹਿੰਦਾ ਝੋਟੇ ਦਾ ਸਿਰਾ ਹਨਾ, ਵਾਹਣ ਜਿਹੜੇ ਹੈਗੇ ਨੇਗੇ ਡਾਕਰ ਪੂਰੇ ਭਾਈ ਵਾਹਣ ਘੈਂਟ ਵਾਹਣ ਨੇ ਇੱਧਰਲੇ ਜਿਹੜੇ ਡਹਿਰਾਂ ਦੇ ਹੈਗੇ ਨੇ।
ਹਾਂਜੀ। ਹਾਂ, ਟੱਕਰ ਦੂਸਰਾ।
ਕਾਲੇ ਕੇ ਪਿੰਡ ਦੇ ਜਮਾ ਚੋਟੀ ਦੇ ਵਾਹਣ ਨੇ ਡਹਿਰਾ, ਜਾਗੋ ਡਹਿਰਾ ਲਗਾ ਕੇ ਜਾਗੋ ਡਹਿਰਾ।
ਹਾਂ, ਤੇ ਬਾਕੀ ਇਹ ਤਾਂ ਭਾਈ ਮੋਗੇ ਵਾਲੇ ਜਿਵੇਂ ਕਹਿੰਦੇ ਆ ਨਾਲ ਦੀ ਆ, ਤੁਸੀਂ ਦੇਖ ਸਕਦੇ ਹੋ ਭਾਈ
ਗੁਰਾਂ ਦੇ ਲੋਕੀ ਮਰ ਗਏ।
ਇੱਥੇ ਇੱਕ ਜਹਾਜ਼ ਡਿੱਗਿਆ ਸੀ ਆਪਣਾ, ਉਹ ਕਿੱਥੇ
ਆ ਸੂਆ ਗਾ ਇੱਥੇ ਆ ਸੀ।
ਤੇ ਉਹ ਖੰਭੇ ਤੋਂ ਪਰੇ।
ਕਿਵੇਂ ਕਿਵੇਂ?
ਆਹ
ਆਹ ਟਾਲੀ ਜੀ ਕੋਲੇ, ਟਾਲੀ ਚ ਆ ਠਾਲਾ ਗਿਆ, ਉਹ ਜਿਹੜਾ ਖੰਭਾ ਜਿਹਾ ਉਹਦੇ ਪਾਸ ਪਹਿਲੇ ਪਾਸੇ ਹੀ ਡਿੱਗਿਆ ਸੀਗਾ।
ਅੱਛਾ, ਠੱਲ ਆ ਗਈ ਭਾਈ ਇੱਧਰ। ਹੂੰ ਇੱਥੇ ਭਾਈ ਜਹਾਜ਼ ਕਹਿੰਦੇ
ਸੂਏ ਦੇ ਪਹਿਲੇ ਬੈਠ ਗਏ ਉਰਲਾ
ਨਾ, ਉਰਲੇ ਪਾਸੇ।
ਡਿੱਗਿਆ ਸੀਗਾ, ਆਹ
ਆਪਣੇ ਵਾਲੇ ਪਾਸੇ।
ਹਾਂ ਹਾਂ, ਉਹ ਸਿੱਟਦਾ ਸੂਏ 'ਚ ਸੀਗਾ,
ਠੱਲ ਆ ਗਈ ਇੱਧਰ।
ਹਾਂ,
ਥੋੜਾ ਰਹਿ ਗਿਆ ਥੋੜਾ ਜਿਹਾ।
ਅੱਛਾ, ਉਹ ਖੇਤ ਕਿਹਦਾ ਹੈਗਾ ਅੰਕਲ ਜਿਹੜਾ ਉਹ ਮਤਲਬ ਠੱਲ ਦੇ ਜਮਾ ਉੱਪਰ ਹੈਗਾ? ਆਹਾ,
ਉਹ ਮੁਖਤਿਆਰ ਸਿੰਘ ਮਾਨ ਦਾ।
ਮੁਖਤਿਆਰ ਸਿੰਘ ਮਾਨ ਦਾ ਆ ਗਿਆ ਭਾਈ ਠੱਲ ਦੇ ਉੱਤੇ ਹਨਾ।
ਹਾਂ, ਉਹ
ਇਹਨਾਂ ਦੇ ਵੀ ਦਰਖਤ ਵਧੀਆ ਸੋਹਣਾ ਲੱਗਿਆ ਪਿਆ, ਧੰਨਵਾਦ ਹੈ। ਤੇ ਅੱਛਾ, ਦਰਾਉ ਸੂਆ ਉਹਦੀ ਦੱਸਿਓ ਜੀ ਮਾੜੀ ਜਿਹੀ ਗੱਲਬਾਤ।
ਇਹ ਆਪਣੇ ਜੀ ਜਦੋਂ ਕਿਸੇ ਵੇਲੇ ਜਹਾਜ਼ ਆਉਂਦਾ ਸੀ, ਦੇਖਿਆ ਹਰ ਇੱਕ ਨੇ ਸਕੂਲ ਕੰਨੀ ਆਉਂਦਾ ਸੀ ਉੱਧਰੋਂ, ਜਿਹੜੀ ਗੱਲਾਂ ਸੁਣਦੇ ਆ ਬੁੜਿਆਂ ਤੋਂ।
ਹੂੰ ਹੂੰ ਹੂੰ
ਤੇ ਅੱਗੇ ਹਾਲ ਹੁਣ ਤਾਂ ਅੱਜ ਕੱਲ੍ਹ ਖੇਤਾਂ ਹੈ ਨਹੀਂ ਕੋਈ, ਹਾਲੀ ਪਾਲੀ ਹੁੰਦੇ ਖੇਤਾਂ 'ਚ ਰੌਲਾ ਰੂਲਾ ਬਹੁਤ ਪਿਆ। ਜਹਾਜ਼ ਨੂੰ ਅੱਗ ਲੱਗੀ ਹੋਈ ਸੀ ਕਹਿੰਦੇ, ਉਹਦੇ
ਅੱਛਾ,
ਉਹ ਤੱਕ।
ਲਵੇ ਜਹਾਜ਼ ਵੀ ਲੱਗਿਆ ਵੀ ਉਹਨੂੰ ਕੱਢੀ ਆਪਾਂ, ਉਹ ਵਿਚਾਰਾ ਮੰਨਿਆ ਨਹੀਂ ਜਿਹੜਾ ਉਹਦਾ ਜਹਾਜ਼ ਚਲਾਉਂਦਾ ਪੈਟਰੋਲ ਦੀ।
ਹੂੰ ਪਾਇਲਟ ਦੀਗਾ ਜਿਹੜਾ।
ਹਾਂ, ਉਹ ਕਹਿੰਦਾ ਜੀ ਵੀ ਕਿਸੇ ਪਿੰਡ ਤੇ ਨਾ ਡਿੱਗ ਪਏ।
ਹੂੰ
ਉਹਨੇ ਆਪਣਾ ਸਕੂਲ ਬਚਾਇਆ ਜੀ, ਆਪਣਾ ਪਿੰਡ ਬਚਾਇਆ ਕਾਲੇ ਕੇ।
ਠੀਕ ਹੈ ਠੀਕ ਹੈ। ਹੂੰ ਹੂੰ, ਠੀਕ ਹੈ, ਠੀਕ ਹੈ, ਇੱਥੇ ਲਿਆ
ਹੌਲੀ ਹੌਲੀ ਉਹ ਸੂਏ ਵਿੱਚ ਸਿੱਟਦਾ ਸੀ। ਸੂਏ 'ਚ,
ਉਹਦੀ ਕੰਨੀ ਤੇ ਰਹਿ ਗਿਆ ਬਸ।
ਕੇ ਇੱਟਿਆ।
ਹਾਂ, ਸੂਏ ਦੀ ਕੰਨੀ ਤੋਂ ਉੱਥੇ ਡਿੱਗਿਆ ਜਹਾਜ਼।
ਅੱਛਾ ਅੱਛਾ ਅੱਛਾ, ਇੱਧਰ ਡਿੱਗਿਆ ਦੀ ਭਾਈ ਆ ਲਵੀ ਇੱਥੋਂ।
ਜਿੱਥੇ ਆਪਣੇ ਗੁੱਜਰਾਂ ਨਾਲ ਵੀ ਕੋਲੇ ਆ ਜੀ, ਗੁੱਜਰੇ ਠੱਲ ਵੀ ਕਹਿੰਦੇ ਨੇ ਆਪਾਂ, ਠੱਲ ਕੋਲੇ।
ਹੂੰ, ਠੱਲ ਤੇ ਕਹਿ ਦਿੰਦੇ ਆਪਾਂ, ਹਾਂ ਠੱਲ ਤੇ ਭਾਈ ਜਿਹਨੂੰ ਪਤਾ।
ਹਾਂ, ਇਹ ਇੱਥੇ ਜਹਾਜ਼ ਡਿੱਗਿਆ ਸੀ ਕਿ ਵੇਲੇ
ਇਹ ਕਿੰਨੇ ਕੁ ਟਾਈਮ ਦੀ ਗੱਲ ਹੈ ਜੀ, ਪਤਾ ਕੁਛ?
ਇਹ ਤਾਂ ਬਹੁਤ ਚਿਰ ਦੀ ਗੱਲ ਹੈ, ਸਾਡੀ ਸੁਰਤ ਤੋਂ ਪਹਿਲਾਂ ਦੀ ਗੱਲ ਹੈ।
ਅੱਛਾ, ਤੁਹਾਡੀ ਵੀ ਸੁਰਤ ਤੋਂ ਪਹਿਲਾਂ ਦੀ ਗੱਲ
ਪਹਿਲਾਂ ਦੀ ਗੱਲ।
ਹਾਂ ਹਾਂ, ਬਜ਼ੁਰਗਾਂ ਤੋਂ ਗੱਲਾਂ ਸੁਣ
ਹੈ, ਹਨਾ? ਬਜ਼ੁਰਗਾਂ ਤੋਂ ਗੱਲਾਂ ਸੁਣਦੇ ਆ ਭਾਈ।
ਕਈ ਵਾਰੀ ਕਿਸੇ ਫੌਜ ਵਾਲਿਆਂ ਨੂੰ ਪਤਾ ਹੋਵੇ ਜਾਂ ਉਹ ਵਿਚਾਰੇ ਸ਼ਹੀਦ ਦਾ ਜਿਹਨੇ ਐਡੀ ਵੱਡੀ ਕੁਰਬਾਨੀ ਦੇ ਕੇ ਆਪਦੀ ਜਾਨ ਦੇ ਕੇ ਆਪਣਾ ਪਿੰਡ ਬਚਾਇਆ।
ਹੂੰ, ਪਿੰਡ ਬਚਾ ਕੇ ਆਪਦੀ ਜਾਨ ਦਿੱਤੀ।
ਜਾ ਕੇ ਜਾਣ ਤੇ ਆ।
ਹੂੰ, ਕੱਚਾ ਹੁੰਦਾ ਸੀ ਭਾਈ ਉਹਨਾਂ ਟਾਈਮ।
ਸੂਏ ਵਿੱਚ ਸਾਡਾ ਸੂਆ ਕੱਚਾ ਹੁੰਦਾ ਉਹਨਾਂ ਵੇਲਿਆਂ 'ਚ ਜੀ, ਕਹਿੰਦੇ।
ਠੀਕ ਹੈ।
ਹਾਂ,
ਮੇਨ ਮਕਸਦ ਇਹ ਸੀਗਾ ਸਾਡਾ, ਜਿਹੜੇ ਵੀ ਅੰਕਲ ਮੋਟਰਾਂ ਦੇ ਅੱਡੇ ਨੇ, ਜਿਵੇਂ ਹੁਣ ਆਹ ਤੁਹਾਡਾ ਅੱਡਾ ਹਨਾ, ਤੇ ਬਹੁਤ ਸਾਫ਼ ਸਫਾਈ ਇੱਥੇ ਪਹਿਲੀ ਵਾਰ ਦੇਖਿਆ, ਵਧੀਆ ਸਾਫ਼ ਸਫਾਈ ਆ। ਹੁਣ ਪੱਤਝੜ ਹੈ ਤੇ ਤੂਤ ਦਾ ਦਰਖਤ ਤੇ ਡੇਕ ਬਕਰੈਣ ਲੱਗੀ ਵੀ ਆ ਹਨਾ।
ਸਾਰੀ ਸਬਜ਼ੀ ਲੱਗੀ ਹੋਈ ਹੈ ਜੀ ਉਹਨਾਂ ਦੇ।
ਇਹ ਹੁੰਦੇ ਨੇ ਸ਼ੌਕ। ਬਾਕੀ ਆ ਬਾੜੀ ਵੀ ਲਾਈ ਵੀ ਆ ਥੋੜੀ ਬਹੁਤੀ ਹਨਾ, ਜਿਹੇ ਜਿਹੇ ਹੁੰਦੇ ਹੋਵੇ ਗਾਜਰਾਂ ਗੁਜਰਾਂ ਗੰਢੇ ਗੁੰਡੇ। ਇਸ ਤਰ੍ਹਾਂ ਮੈਂ ਅਮਰੂਦਾਂ ਦੇ ਪੇੜ ਲੱਗੇ ਪਏ ਨੇਗੇ। ਮੈਂ ਇਹੀ ਸਾਡਾ ਥੀਮ ਅੱਜ ਦਾ ਵੀ ਭਾਈ ਜਿਹੜਾ ਹੈਗਾ ਮੋਟਰਾਂ ਦੇ ਲਵੇ ਅੱਡੇ ਨੇ ਜਿਹੜੇ ਹਨਾ। ਆਪਾਂ ਪਹਿਲਾਂ ਨਾ ਦੇਖਦੇ ਅੰਕਲ, ਮੈਂ ਚਲੋ ਛੋਟਾ ਜਿਹਾ ਸੀ ਉਦੋਂ ਵੀ ਇੱਕ ਅੱਡੇ ਤੇ ਆ ਕੇ ਚਾਰ ਚਾਰ ਆਲੇ ਦੁਆਲੇ ਮੋਟਰਾਂ ਵਾਲੇ ਬੈਠ ਕੇ ਚਾਹ ਪਾਣੀ ਬਣਾਉਂਦੇ।
ਹੁਣ ਸਾ- ਸਾਰੇ ਸਾਰੇ ਇਕੱਠੇ ਹੋ ਜਾਂਦੇ, ਸਾਰੇ ਇਕੱਠੇ ਹੋ ਜਾਂਦੇ
ਹੂੰ, ਚੰਗੀ ਸਾਫ ਸਫਾਈਆ ਰੱਖਦੇ ਹੁੰਦੇ ਹਨਾ।
ਆ ਜਾਓ ਹੁਣ ਬੱਚੇ ਨੂੰ ਦੱਸਣ ਵਾਲਾ ਜੀ, ਹੁਣ ਉਹ ਅਮਰੂਦ ਆ, ਦੋ ਅਮਰੂਦ ਨੇ ਜੀ, ਹੈ ਜੜ ਦੀ ਇੱਕ ਆ, ਦਿਖਾ ਦਿਓ ਕੋਲੋਂ ਕਰਕੇ।
ਓਏ ਹਾਂ ਭਾਈ, ਇਹ ਹੈ ਨਾ ਦੋ ਰੰਗੇ ਲਾ ਰੱਖੇ ਨੇ, ਇਹ ਕੀ ਗੱਲਬਾਤ ਅੰਕਲ?
ਯਾਰ।
ਲੈ ਵੀ ਇਹ ਜਿਹੜਾ ਦੋਸਤੋ ਅਮਰੂਦ ਹੈ ਹਨਾ, ਅਮਰੂਦ ਦਾ ਪੇੜਾ ਹੈ, ਜੜ ਇਹਦੀ ਇੱਕ ਹੈ। ਕਈ ਵਾਰ ਐ ਹੁੰਦਾ ਨਾ ਵੀ ਜੜ ਚ ਪਤਾ ਨਹੀਂ ਕੋਈ ਭਾਈ ਦੋ ਹੋਣੇ ਕਿ ਹਨਾ, ਇੱਕ ਜੜ ਹੈ ਇਹਦੀ, ਆਹ ਦੇਖ ਲਓ ਤੁਸੀਂ।
ਹਾਂਜੀ, ਇੱਧਰ ਹੋਰ ਲੱਗਣਗੇ ਜੀ, ਪਹਿਲੀ ਸਾਈਡ ਹੋਰ
ਤੇ ਇਹਦੇ ਨਾ ਇੱਕੇ ਉਸ ਦੇ ਬਾਅਦ ਪੇਂਦ ਵਗੈਰਾ ਕੋਈ ਕਰੀ ਵੀ ਹੋਣੀ। ਇੱਧਰਲੇ ਪਾਸੇ ਤਾਂ ਭਾਈ ਆਹ ਜਾਮਣੀ ਜੇ ਹਨਾ ਪੱਤੇ ਵਾਲੇ ਉਹ ਆ, ਉਧਰ ਹਰੇ ਪੱਤੇ ਨੇਗੇ।
ਪੱਤਿਆਂ ਵਾਲੇ
ਅਮਰੂਦ ਵੀ ਅੰਕਲ ਕਹਿੰਦੇ ਵੀ ਦੋ ਪ੍ਰਕਾਰ ਦੇ ਲੱਗਦੇ ਆ।
ਲੱਗਣਗੇ, ਲੱਗਣਗੇ ਵੀ ਗਾਹਾਂ ਵੀ ਫਿਰ ਜੋ ਲੱਗੇ ਨੂੰ।
ਅੱਛਾ ਅੱਛਾ, ਲੈ ਬਈ ਕਮਾਲ ਦੀਆਂ ਗੱਲਾਂ ਨੇ ਹਨਾ, ਹੁਣ ਹਾਈਬ੍ਰਿਡ ਚੀਜ਼ਾਂ ਜਿਹੜੀਆਂ ਉਹ ਹੋਈ ਜਾਂਦੇ ਨੇ।
ਜਿਹੜੇ ਜਵਾਕਾਂ ਨੂੰ ਕਹਿੰਦੇ ਭਾਈ ਖੇਤ ਉਹਨੇ ਲਾਓ ਆਦੇ ਖੇਤਾਂ ਕੋਲੇ।
ਇੱਕ ਆਹ ਆ ਭਾਈ, ਆਹ ਪਤਾ ਨਹੀਂ ਕਾਹਦਾ ਪੇੜ ਹੈਗਾ।
ਇਹ ਵੀ ਅਮਰੂਦ ਹੀ ਹੈ ਜੀ।
ਨਾ
ਹੈਂ,
ਹੈਂ?
ਆਹ ਦਾ ਅਮਰੂਦ ਆ, ਥ- ਥੜਾ ਅੰਬ ਹੈ।
ਹਾਂ, ਉਹ ਪਰੇ ਅੰਬ ਖੜਾ ਜੀ।
ਅੱਛਾ ਹਾਂ, ਉਹ ਛੋਟਾ ਅੰਬ ਹੈ, ਨਾਲ ਆਹ ਅਮਰੂਦ ਹੈ ਹਨਾ।
ਹਾਂਜੀ, ਇਹ
ਹੂੰ, ਇਸ ਤਰ੍ਹਾਂ ਭਾਈ ਦੇਖੋ ਨਾ ਗੰਡੇ ਗੁੰਡੇ ਲਾਏ ਪਏ ਨੇ, ਹਲੇ ਹੋਰ ਵੀ ਲਾਉਣੀ ਆ ਬਾੜੀ। ਇੰਨਾ ਕੁ ਥਾਂ ਛੱਡ ਲਿਆ ਕਰੋ, ਕਿਉਂਕਿ ਜਿਹੜੀ ਅੰਕਲ ਆਪਦੀ ਫਸ ਆਪਦੀ ਸਬਜ਼ੀ ਖਾਣੀ ਹੈ ਨਾ।
ਮਗਾ ਸਾਰਪਾ ਗੱਲ ਇੱਥੇ ਗੁੱਡ ਕਰਦਾ ਥੋੜਾ ਸਾਰਪਾ ਸਾਨੂੰ ਮੁੱਕਦਾ ਨਹੀਂ
ਮੁੱਕਦਾ ਨਹੀਂ ਇੰਨਾ ਕੁ ਥਾਂ।
ਹੂੰ,
ਇੰਨਾ ਤਾਂ ਹੱਥ ਮੁੱਕਦਾ।
ਜੋ ਹੁਣ ਮਿਰਚਾਂ ਦਾ ਟਾਈਮ ਹੈ, ਮਿਰਚਾਂ ਲਾ ਸਕਦੇ ਆਪਾਂ
ਉਹ ਬੱਚਾ
ਹਾਂ ਲਾਇਆ ਕਰੋ ਭਾਈ ਹਨਾ, ਤੇ ਵਧੀਆ ਗੱਲ ਹੈ।
ਦਸ ਦਸ ਵੀਹ ਬੂਝੇ ਲਾ ਕੇ ਹਰੇਕ ਬੰਦਾ, ਜੇ ਕਿਸੇ ਦੇ ਹੋਊ ਕੋਈ ਦੂਜਾ ਮੁੱਠੀ ਲੈ ਜੂ, ਚੰਗੀ ਗੱਲ ਆ,
ਹਾਂ, ਜੇ ਕੋਈ ਕਿਸੇ ਦੇ ਹੋਊ ਹਨਾ ਫਿਰ ਲੈ ਵੀ ਜਾਊ ਅਗਲਾ।
ਤਾਈਓ ਲੈ ਕੇ ਜਾਊ
ਤੇ ਧੰਨਵਾਦ ਆ ਜੀ ਤੁਹਾਡਾ। ਇੱਧਰ ਦੇਖੋ ਹਾਲੋਂ ਉਹ ਤੇ ਹਾਲੋਂ ਹੀ ਆ ਨਾ, ਉਹ
ਆਲੋ ਝਾੜ।
ਹਾਲੋਂ।
ਹਾਲੋਂ ਲਾਈ ਵੀ ਆ ਵੀ ਗੋਡਿਆਂ ਗਾਡਿਆਂ ਵਾਸਤੇ, ਜਿਵੇਂ ਕਹਿੰਦੇ ਨੇ ਭੁਰਜੀ ਭਰਜੀ ਬਣਾ ਕੇ ਖਾਂਦੇ ਨੇ, ਬਹੁਤ ਚੰਗੀ ਗੱਲ ਹੁੰਦੀ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਕਿਹਦੇ ਕਿਹਦੇ ਖੇਤ ਡਹਿਰਾਂ ਵਿੱਚ ਲੱਗਦੇ ਨੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਹੁਣ ਜਮਾ ਹੱਦ ਬੰਨੀ ਤੇ ਖੜਿਆਂਗੇ ਡਹਿਰਾਂ 'ਚ ਹਨਾ, ਫਿਰ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ ਕੋਈ ਹੋਰ ਖੇਤ ਜੀ।
ਹਾਂਜੀ,
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਪਿੰਡ ਕਾਲੇਕੇ ਜ਼ਿਲ੍ਹਾ ਬਰਨਾਲਾ ਦੇ ਇਹ ਆਪਾਂ ਛੋਟੀਆਂ ਡਹਿਰਾਂ ਵਿੱਚ ਖੜੇ ਸੀਗੇ। ਮੇਰਾ ਮੇਰੇ ਪਿੰਡ ਦੀਆਂ ਗੱਲਾਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਧੰਨਵਾਦ ਜੀ ਸਾਰਿਆਂ ਦਾ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਲੈ ਵੀ ਦੋਸਤੋ, ਡਹਿਰਾਂ ਵਿੱਚ ਇੱਕ ਆਡਾ ਤਰਸੇਮ ਸਿੰਘ ਜੀ ਨੇ ਦੇਖਿਆ ਹੋਇਆ ਨਾ, ਇੱਟਾਂ ਉੱਟਾਂ ਲਾ ਕੇ ਕਿਸੇ ਨੇ ਪੂਰੇ ਸ਼ੌਂਕ ਨਾਲ ਬੂਟੇ ਵਾਟੇ ਲਾਏ ਹੋਏ ਨੇ।
ਬਹੁਤ ਵਧੀਆ ਕੀਤਾ ਜੀ।
ਆਹ ਦੇਖ ਸਕਦੇ ਹੋ ਤੁਸੀਂ ਬੂਟੇ, ਪਤਾ ਨਹੀਂ ਹੈ ਕਾਹਦਾ ਭਾਈ ਇਹ ਹੈ ਨਾ, ਫਲ ਦਾਲ ਹੈ, ਆੜੂ ਦਾ ਬੂਟਾ ਲੱਗਦਾ ਵੈਸੇ।